ਇਹਦੇ 'ਚ ਲੇਟਲੀ ਭਾਜੀ ਆਪਾਂ ਇੱਕ ਨਵਾਂ ਫੀਚਰ ਐਡ ਕੀਤਾ ਆ, ਜਿੰਨੀਆਂ ਵੀ ਇੰਗਲਿਸ਼ ਬੁੱਕਸ ਆ ਤਾਂ ਉਹਦੀ ਆਪਾਂ ਸਮਰੀਜ਼ ਕਰ ਰਹੇ ਆ।
ਹੂੰ ਇਹ ਸਮਰੀ ਪੰਜਾਬੀ ਚ?
ਹਾਂਜੀ, ਸਮਰੀਜ਼ ਪੰਜਾਬੀ 'ਚ।
ਟੈਕਨੀਕਲ ਤੌਰ ਦੇ ਉੱਤੇ ਸ਼ੁਰੂਆਤ ਦੇ ਵਿੱਚ ਦਿੱਕਤਾਂ ਆਉਂਦੀਆਂ ਸੀ, ਹੁਣ ਕਿੰਨਾ ਇੰਪਰੂਵ ਹੋ ਗਿਆ?
ਬਹੁਤ ਸਾਰੇ ਆਥਰਸ ਆ, ਉਹ ਕਹਿੰਦੇ ਵੀ ਅਸੀਂ ਕਿਤਾਬ ਦੇਣੀ ਹੀ ਨਹੀਂ ਆ, ਜੋ ਮਰਜ਼ੀ ਹੋ ਜਾਏ।
ਹੂੰ ਇਹਦੇ ਪਿੱਛੇ ਕਾਰਨ ਕੀ ਹੋ ਸਕਦਾ? ਤੁਸੀਂ ਤਾਂ ਪੇ ਵੀ ਕਰਦੇ ਹੋ।
ਜੀ, ਜਿਹੜੇ ਜ਼ਿਆਦਾ ਉਮਰ ਦੇ ਆਥਰਸ ਆ ਨਾ, ਉਹ ਵਿਸ਼ਵਾਸ ਨਹੀਂ ਦਿਖਾਉਂਦੇ ਪਏ।
ਹੂੰ
ਬਹੁਤ ਨਾਮੀ ਆਥਰ ਆ ਤੇ ਉਹਨਾਂ ਦੀਆਂ ਕਿਤਾਬਾਂ ਹਰ ਕੋਈ ਸੁਣਨੀਆਂ ਪੜ੍ਹਨੀਆਂ ਚਾਹੁੰਦਾ ਆ।
ਜੀ ਜੀ
ਮੇਰੀ ਉਹਨਾਂ ਦੀ ਫੈਮਿਲੀ ਨਾਲ ਗੱਲ ਵੀ ਹੋਈ, ਉਹਨਾਂ ਦੇ ਬੇਟੇ ਨੇ ਹਾਮੀ ਵੀ ਭਰਤੀ ਕਿ ਚਲੋ ਇੱਕ ਅੱਧੀ ਕਿਤਾਬ ਕਰ ਲਓ ਕਹਿੰਦੇ, ਤੇ ਮੈਂ ਉਹਨਾਂ ਦੀ ਇੱਕ ਕਿਤਾਬ ਕਰ ਲਈ।
ਹੂੰ ਹੂੰ
ਅ ਅਗਲੇ ਹੀ ਦਿਨ ਉਹਨਾਂ ਦੇ ਪੋਤੇ ਦਾ ਮੈਨੂੰ ਲੀਗਲ ਨੋਟਿਸ ਆ ਗਿਆ। ਦੁੱਖ ਦੀ ਗੱਲ ਆ ਕਿ ਉਹਨਾਂ ਦੀ ਤਾਂ ਡੈਥ ਹੋ ਗਈ, ਉਹਨਾਂ ਦੀਆਂ ਇੰਨੀਆਂ ਸੋਹਣੀਆਂ ਕਿਤਾਬਾਂ ਲਿਖੀਆਂ ਹੋਈਆਂ ਮੈਨੂੰ ਲੱਗਦਾ ਇੱਕ ਡੱਬੇ 'ਚ ਜਾਂ ਸੰਦੂਕ 'ਚ ਬੰਦ ਕਰਕੇ ਰੱਖੀਆਂ ਹੋਣਗੀਆਂ, ਮੈਂ ਇਮੈਜਿਨ ਕਰਦੀ ਹਾਂ ਐਵੇਂ ਕਿ ਜਿਹੜਾ ਮਤਲਬ ਲੋਕਾਂ ਤੱਕ ਨਹੀਂ ਪਹੁੰਚ ਪਾ ਰਹੀਆਂ।
ਹੂੰ ਹੂੰ
ਜਿਹੜੇ ਲੋਕ YouTube ਤੇ ਪਾਉਂਦੇ ਆ ਉਹਦੀ ਕੋਈ ਪਰੇਸ਼ਾਨੀ ਨਹੀਂ ਆ।
ਹੂੰ ਹੂੰ
ਬਹੁਤ ਸਾਰੇ ਪੀ ਡੀ ਐਫ ਘੁੰਮਦੇ ਆ WhatsApp ਗਰੁੱਪਾਂ 'ਚ, ਉਹਦੇ ਤੋਂ ਵੀ ਕੋਈ ਇਸ਼ੂ ਨਹੀਂ ਆ।
ਹੂੰ
ਮੈਂ ਇੱਥੇ ਕਹਿ ਰਹੀ ਹਾਂ ਕਿ ਆਡੀਅੰਸ ਨੂੰ ਕਿਤਾਬ ਸੁਣਾਉਣੀ ਚਾਹੁੰਦੇ ਆ ਤੇ ਤੁਹਾਨੂੰ ਪੈਸੇ ਦੇਵਾਂਗੇ, ਤੇ ਬਹੁਤ ਸੋਹਣੇ ਰੂਪ 'ਚ ਰਿਕਾਰਡ ਕੀਤੀ ਜਾਂਦੀ ਹੈ ਕਿਤਾਬ ਵੀ, ਉਹਦੀ ਕੋਈ ਜਿਵੇਂ ਬੇਕਦਰੀ ਨਹੀਂ ਹੁੰਦੀ ਕਿਤਾਬ ਦੀ, ਹਨਾ।
ਹੂੰ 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 ਹੂੰ
ਤਾਂ ਮੈਨੂੰ ਨਹੀਂ ਸਮਝ ਆਉਂਦਾ ਵੀ ਇਹ ਕਿਉਂ ਹੁੰਦਾ ਆ, ਕੀ ਹੁੰਦਾ ਆ। ਕਈ ਆਥਰਸ ਜਾਂ ਪਬਲਿਸ਼ਰ ਕਹਿੰਦੇ ਅਸੀਂ ਕਿਤਾਬ ਤਾਂ ਨਹੀਂ ਦੇਣੀ ਕਿਉਂਕਿ ਮਤਲਬ ਪਤਾ ਨਹੀਂ ਤੂੰ ਕਿੰਨੇ ਪੈਸੇ ਕਮਾ ਲੈਣੇ ਆ।
ਹੂੰ ਤੇ ਨਾਮੀ ਬੰਦੇ ਅਕਸਰ ਪੰਜਾਬੀ ਪੰਜਾਬੀ ਦਾ ਹੋਕਾ ਦਿੰਦੇ ਆ, ਉਹਨਾਂ ਕੋਲੇ ਅਪਰੋਚ ਕੀਤੀ ਵੀ ਸਾਡੇ ਆ ਕਿਤਾਬਾਂ ਦਾ ਪਲੇਟਫਾਰਮ ਆ ਤੇ ਇਹਦੇ ਬਾਰੇ ਕੁਝ ਕਰੋ?
ਬਹੁਤ ਨੋਨ ਚਿਹਰੇ ਆ ਭਾਜੀ ਜਿਹੜੇ ਜਿਨ੍ਹਾਂ ਨੂੰ ਦੇਖ ਕੇ ਆਪਾਂ ਕਹਿੰਦੇ ਵੀ ਇਹ ਬੰਦਾ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕਰਦਾ ਆ।
ਹੂੰ
ਜਦੋਂ ਉਹਨਾਂ ਨੂੰ ਅਪਰੋਚ ਕਰੀਦੀ ਆ, ਉਹ ਕਹਿਣਗੇ ਮੈਸੇਜ ਆਉਂਦਾ ਆ ਵੀ ਹਜ਼ਾਰ ਡਾਲਰ ਪਾ ਦਿਓ ਫਿਰ ਤੁਹਾਡੀ ਐਡ ਕਰ ਦਾਂਗੇ।
ਜਿੰਨੇ ਵੀ ਦਰਸ਼ਕ ਸੁਣ ਰਹੇ ਆ, ਉਹਨਾਂ ਚੋਂ ਜੇਕਰ ਕਿਸੇ ਵੀ ਚੰਗੇ ਰਾਈਟਰ ਨੂੰ ਜਾਣਦੇ ਹੋ, ਉਸ ਰਾਈਟਰ ਨੂੰ ਖੁਦ ਸੰਪਰਕ ਕਰਿਆ ਕਰੋ ਵੀ ਅਸੀਂ ਤੁਹਾਡੀ ਆਡੀਓ ਬੁੱਕ ਸੁਣਨੀ ਚਾਹੁੰਦੇ ਆ ਤੇ ਤੁਸੀਂ ਰਾਈਟ ਦਿਓ, ਤਾਂ ਹੋ ਸਕਦਾ ਰਾਈਟਰ ਕੋਲੇ ਫੀਡਬੈਕ ਜਾਵੇ ਤਾਂ ਉਹ ਰਾਜੀ ਹੋ ਜਾਣ ਇਸ ਚੀਜ਼ ਦੇ ਉੱਤੇ।
ਹਾਂਜੀ ਜੀ, ਹਾਂਜੀ ਬਿਲਕੁਲ ਜੀ
ਸੋ ਇਹ ਵੀ ਇੱਕ ਤਰੀਕਾ ਹੈਗਾ ਤੁਹਾਡਾ ਅਸਿੱਧੇ ਰੂਪ 'ਚ ਮਦਦ ਕਰਨ ਦਾ।
ਜੀ।
ਸੋ ਆਓ ਰਲ ਮਿਲ ਕੇ ਮਾਂ ਬੋਲੀ ਲਈ ਆਪਾਂ ਸਾਰੇ ਹੰਬਲਾ ਮਾਰੀਏ। ਪੇਂਡੂ ਆਸਟ੍ਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ ਮਿੰਟੂ ਬਰਾੜ ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਅਸੀਂ ਵੀ ਚੜ੍ਹਦੀ ਕਲਾ ਚ ਹਾਂ ਤੇ ਇੱਕ ਹੋਰ ਐਪੀਸੋਡ ਦੇ ਨਾਲ ਹਾਜ਼ਰ ਹਾਂ ਤੇ ਗੱਲਾਂ ਬਾਤਾਂ ਕਰਨੀਆਂ ਕਿਤਾਬਾਂ ਦੀ ਦੁਨੀਆ ਦੀਆਂ। ਕਿਤਾਬਾਂ ਮੇਰਾ ਇੱਕ ਫੇਵਰਟ ਵਿਸ਼ਾ, ਕਿਤਾਬਾਂ ਮੇਰੇ ਲਈ ਐਨਰਜੀ ਆ, ਕਿਤਾਬਾਂ ਮੇਰੀ ਰੀੜ੍ਹ ਦੀ ਹੱਡੀ ਆ ਤੇ ਕਿਤਾਬਾਂ ਕਰਕੇ ਅੱਜ ਜੇ ਇੱਥੇ ਕਿਤੇ ਇੱਕ ਸਧਾਰਨ ਜਿਹਾ ਬੰਦਾ, ਸਧਾਰਨ ਜਿਹੀ ਸ਼ਕਲ ਸੂਰਤ, ਸਧਾਰਨ ਜਿਹਾ ਇਨਸਾਨ ਇੱਕ ਜੇ ਕਿਤੇ ਤੁਹਾਡੇ ਮੁਖਾਤਿਬ ਹੋਣ ਦੇ ਕਾਬਲ ਹੋਇਆ ਤਾਂ ਮੈਨੂੰ ਲੱਗਦਾ ਉਹਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਉਹਨੂੰ ਜੇ ਕਹਾਂ ਤਾਂ ਉਹ ਕਿਤਾਬਾਂ ਨੂੰ ਜਾਂਦਾ ਉਹਦਾ। ਕਿਤਾਬਾਂ ਪੜ੍ਹਦੇ ਹਾਂ, ਕਿਤਾਬਾਂ ਸੁਣਦੇ ਹਾਂ, ਬੜੀਆਂ ਚੰਗੀਆਂ ਲੱਗਦੀਆਂ। ਸੁਣਨ ਵਾਲੀ ਜਦੋਂ ਗੱਲ ਆਉਂਦੀ ਆ ਤਾਂ ਫਿਰ ਕਈ ਵਾਰ ਸਾਡੇ ਕੰਨ ਖੜੇ ਹੋ ਜਾਂਦੇ ਵੀ ਕਿਤਾਬਾਂ ਪੜ੍ਹੀਆਂ ਤਾਂ ਜਾਂਦੀਆਂ, ਸੁਣੀਆਂ ਕਿਵੇਂ ਜਾਂਦੀਆਂ। ਜਿਹੜੇ ਬੰਦੇ ਤਾਂ ਪੇਂਡੂ ਆਸਟ੍ਰੇਲੀਆ ਨਾਲ ਜੁੜੇ ਹੋਏ ਆ, ਉਹਨਾਂ ਨੂੰ ਤਾਂ ਪਤਾ ਵੀ ਕਿਤਾਬਾਂ ਸੁਣੀਆਂ ਵੀ ਜਾਂਦੀਆਂ। ਤੇ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਆਪਾਂ ਇੱਕ ਵਿਰਾਸਤ ਐਪ ਦੇ ਮਾਮਲੇ 'ਚ ਗਗਨਦੀਪ ਕੌਰ ਹੋਰਾਂ ਨਾਲ ਆਪਾਂ ਇੱਕ ਇੰਟਰਵਿਊ ਕੀਤੀ ਸੀ। ਉਸ ਇੰਟਰਵਿਊ ਦੇ ਵਿੱਚ ਆਪਾਂ ਇਹ ਸਾਰਾ ਦੱਸਿਆ ਸੀ ਵੀ ਕਿਵੇਂ ਕਿਵੇਂ ਕਿਤਾਬਾਂ ਹੁਣ ਸੁਣੀਆਂ ਜਾ ਸਕਣੀਆਂ। ਅੱਜ ਸਬੱਬ ਬਣਿਆ, ਗਗਨਦੀਪ ਸਾਡੇ ਸਟੂਡੀਓ ਆਏ ਆ ਤੇ ਇਸ ਗੱਲ ਦਾ ਸਬੱਬ ਬਣਿਆ ਵੀ ਪਿਛਲੇ ਤਿੰਨ ਸਾਲਾਂ 'ਚ ਜਿਹੜੇ ਲੋਕ ਉਦੋਂ ਪਹਿਲਾਂ ਗੱਲਾਂ ਕਰਦੇ ਹੁੰਦੇ ਸੀ ਕਿਤਾਬਾਂ ਅੰਗਰੇਜ਼ੀ ਸੁਣਨ ਨੂੰ ਮਿਲਦੀਆਂ, ਪੰਜਾਬੀ ਨਹੀਂ ਮਿਲਦੀਆਂ, ਤੇ ਜਦੋਂ ਮਿਲਣੀਆਂ ਸ਼ੁਰੂ ਹੋ ਗਈਆਂ ਤਾਂ ਤਿੰਨ ਸਾਲਾਂ 'ਚ ਕਿੱਥੇ ਖੜੀ ਆ ਵਿਰਾਸਤ ਐਪ, ਕੀ ਤਰੱਕੀ ਕਰੀ, ਕਿੰਨੇ ਲੋਕ ਜੁੜੇ ਤੇ ਕੀ ਉਹਦੇ ਨਤੀਜੇ ਆਏ ਤੇ ਕਿੱਥੇ ਕਿੱਥੇ ਗਿਲੇ ਸ਼ਿਕਵੇ ਆ, ਇਹ ਸਾਰੀਆਂ ਗੱਲਾਂ ਅੱਜ ਦੇ ਇਸ ਐਪੀਸੋਡ 'ਚ ਕਰਨੀਆਂ। ਸੋ ਆਓ ਪਹਿਲਾਂ ਜੀ ਆਇਆਂ ਕਹਿੰਦੇ ਆ ਗਗਨ ਨੂੰ ਤੇ ਫਿਰ ਆਪਾਂ ਅੱਗੇ ਵਧਦੇ ਹਾਂ। ਗਗਨ, ਸਤਿ ਸ਼੍ਰੀ ਅਕਾਲ। ਬਾਬਾ
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਦੁਬਾਰਾ ਬੁਲਾਉਣ ਦੇ ਲਈ।
ਮਿਹਰਬਾਨੀ ਜੀ। ਅਸੀਂ ਸਾਡਾ ਡਿਊਟੀ ਤੇ ਫਰਜ਼ ਆ ਜਿਹਨੂੰ ਕਹਿੰਦੇ ਨੇ ਵੀ ਜੇ ਕੋਈ ਚੰਗਾ ਕਾਰਜ ਕਰ ਰਿਹਾ ਤਾਂ ਉਹਨੂੰ ਅਸੀਂ ਦੁਨੀਆ ਤੱਕ ਲੈ ਕੇ ਜਾਈਏ, ਇਹੀ ਸਾਡੀ ਡਿਊਟੀ ਆ।
ਜੀ ਜੀ,
ਸੋ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ, ਉਸ ਤੋਂ ਬਾਅਦ ਕੀ ਕੁਛ ਨਹੀਂ।
Thank you ਭਾਜੀ।
ਸੋ ਗਗਨ, ਤੁਹਾਡੇ ਯਾਦ ਹੋਣਾ ਤਿੰਨ ਕੁ ਸਾਲ ਪਹਿਲਾਂ ਆਪਾਂ ਇੰਟਰਵਿਊ ਕੀਤੀ, ਉਦੋਂ ਵਿਰਾਸਤ ਹਜੇ ਉਹਦਾ ਜਨਮ ਹੀ ਹੋਇਆ ਸੀ।
ਹਾਂਜੀ। ਜਨ ਹਾਂਜੀ, ਐਗਜ਼ੈਕਟਲੀ।
ਹਾਂ, ਤੇ ਜਨਮ ਹੋਇਆ ਜਦੋਂ ਉਹਨੇ ਬਾਅਦ ਚ ਬਹੁਤ ਸਾਰੀਆਂ ਬਾਵਾਂ ਵਗਦੀਆਂ, ਜਿਵੇਂ ਜਵਾਕ ਵੀ ਬਹੁਤ ਰੰਗ ਬਦਲਦਾ ਕਹਿੰਦੇ ਆ।
ਹਾਂਜੀ ਜੀ।
ਹੁਣ ਕਿੱਥੇ ਜੇ ਪਹੁੰਚੀ ਵਿਰਾਸਤ?
ਆ ਹੁਣ ਚਾਰ ਸਾਲ ਦਾ ਹੋ ਚੁੱਕਿਆ ਬੱਚਾ ਤੇ ਵਧੀਆ ਹੈ ਭਾਜੀ।
ਅੱਛਾ ਜੀ।
ਹਾਂਜੀ, ਮਤਲਬ ਪਹਿਲਾਂ ਹੁਣ ਤੱਕ ਹਜ਼ਾਰ ਕਿਤਾਬ ਹੋ ਚੁੱਕੀ ਆ, ਹਜ਼ਾਰ ਤੋਂ ਉੱਪਰ ਹੀ ਹੋ ਗਈ ਆ।
ਹੂੰ ਹੂੰ ਹੂੰ
ਤੇ ਇਹਦੇ 'ਚ ਲੇਟਲੀ ਭਾਜੀ ਆਪਾਂ ਇੱਕ ਨਵਾਂ ਫੀਚਰ ਐਡ ਕੀਤਾ ਆ।
ਹੂੰ
ਜਿੰਨੀਆਂ ਵੀ ਇੰਗਲਿਸ਼ ਬੁੱਕਸ ਆ, ਉਹਨਾਂ ਨੂੰ ਆਪਾਂ ਕਈ ਕਿਤਾਬਾਂ ਨੂੰ ਆਪਾਂ ਸਾਰੀਆਂ ਨਹੀਂ ਕਰ ਸਕਦੇ ਨਾ, ਕਿਉਂਕਿ ਹਲੇ ਲੇਟੈਸਟ ਆਈਆਂ ਆ ਜੋ ਵੀ ਆ, ਤਾਂ ਉਹਦੀ ਆਪਾਂ ਸਮਰੀਜ਼ ਕਰ ਰਹੇ ਆ, ਤਾਂ ਕਿ ਜਿੰਨੇ ਵੀ ਪੜ੍ਹਨ ਲਿਖਣ ਦੇ ਸ਼ੌਕੀਨ ਆ, ਸਪੈਸ਼ਲੀ ਪੜ੍ਹਨ ਦੇ ਹਨਾ, ਸੁਣਨ ਦੇ, ਤਾਂ ਉਹ ਮਤਲਬ ਵਾਂਝੇ ਨਾ ਰਹਿ ਜਾਣ ਹਨਾ ਲੈਂਗੁਏਜ ਕਰਕੇ ਵੀ।
ਹੂੰ ਹੂੰ ਅੱਛਾ। ਹੂੰ ਹੂੰ ਹੂੰ
ਤੇ ਜਿਵੇਂ ਮੈਂ ਖੁਦ ਵੀ ਪੜ੍ਹਨ ਲਈ ਇੰਨਾ ਟਾਈਮ ਨਹੀਂ ਨਿਕਲਦਾ, ਮੈਨੂੰ ਹੁੰਦਾ ਵੀ ਸੁਣ ਲਵਾਂ, ਤੇ ਅੱਜ ਕੱਲ੍ਹ ਉਹ ਰੀਲਾਂ ਨੇ ਕੀ ਕਰਤਾ, ਸੁਣ ਵੀ ਲਵਾਂ ਕਿ ਛੇਤੀ ਛੇਤੀ ਸੁਣ ਲਵਾਂ, ਤਾਂ ਉਹਦੇ ਰਿਜ਼ਲਟ 'ਚ ਆਪਾਂ ਸਮਰੀਜ਼ ਕਰ ਰਹੇ ਹਾਂ।
ਹੂੰ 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 ਇਹ ਸਮਰੀ ਪੰਜਾਬੀ ਚ?
ਹਾਂਜੀ, ਸਮਰੀਜ਼ ਪੰਜਾਬੀ 'ਚ
ਪਹਿਲਾਂ ਅੰਗਰੇਜ਼ੀ ਚ ਪੜ੍ਹਦੇ ਹੋ, ਫਿਰ ਉਹਦੀ ਪੰਜਾਬੀ ਕਰਦੇ ਹੋ, ਫਿਰ ਉਹਦਾ ਉਹਦਾ ਵੀ ਸਮਰੀ ਕਰਦੇ ਹੋ।
ਕਰਦੇ ਹਾਂ। ਜੀ ਬਿਲਕੁਲ।
ਕਾਫੀ ਕੰਮ ਆ।
ਹਾਂਜੀ ਭਾਜੀ, ਬਹੁਤ ਆ ਕੰਮ।
ਕੰਮ ਤਾਂ ਕੰਮ ਤਾਂ ਉਨਾ ਹੀ ਹੋ ਗਿਆ ਕਿਤਾਬ ਜਿੰਨਾ ਹੀ ਹੋ ਗਿਆ ਇੱਕ ਮੰਨਿਆ।
ਹਾਂਜੀ ਹਾਂਜੀ ਹਾਂਜੀ, ਮਤਲਬ ਉਹ ਤੋਂ ਵੀ ਜ਼ਿਆਦਾ ਹੋ ਗਿਆ, ਕਿਉਂਕਿ ਇੰਗਲਿਸ਼ ਦੇ ਵਿੱਚ ਲਿਖੀ ਗਈ ਆ। ਮਤਲਬ ਜਦੋਂ ਕੋਈ ਵੀ ਕਿਤਾਬ ਇੱਕ ਲੈਂਗੁਏਜ 'ਚ ਉਹਦੀ ਓਰੀਜਨਲ 'ਚ ਲਿਖੀ ਜਾਵੇ, ਉਹਨੂੰ ਓਨਾ ਹੀ ਵਧੀਆ ਹੋਰ ਭਾਸ਼ਾ 'ਚ ਲਵਾਉਣਾ ਔਖਾ ਹੁੰਦਾ ਆ, ਤਾਂ ਉੱਤੇ ਸਗੋਂ ਦੁੱਗਣੀ ਮਿਹਨਤ ਹੁੰਦੀ ਆ।
ਹੂੰ ਹੂੰ
ਮਤਲਬ ਚਾਰ ਪੰਜ ਜਾਣੇ ਪੜ੍ਹਦੇ ਆ ਉਹਨੂੰ ਚੈੱਕ ਕਰਨ ਲਈ ਕਿ ਹਾਂ ਸਹੀ ਆ, ਸਹੀ ਆ, ਸਹੀ ਆ।
ਟੈਕਨੀਕਲ ਤੌਰ ਦੇ ਉੱਤੇ ਸ਼ੁਰੂਆਤ ਦੇ ਵਿੱਚ ਦਿੱਕਤਾਂ ਆਉਂਦੀਆਂ ਸੀ, ਹੁਣ ਕਿੰਨਾ ਇੰਪਰੂਵ ਹੋ ਗਿਆ?
ਦਿੱਕਤਾਂ ਹੈਗੀਆਂ ਵੀ ਆ ਭਾਜੀ ਹਜੇ।
ਹੂੰ
ਜਿਵੇਂ ਬਹੁਤ ਸਾਰੇ ਆਥਰਸ ਆ, ਉਹ ਕਹਿੰਦੇ ਵੀ ਅਸੀਂ ਕਿਤਾਬ ਦੇਣੀ ਹੀ ਨਹੀਂ ਆ, ਜੋ ਮਰਜ਼ੀ ਹੋ ਜਾਏ।
ਹੂੰ ਹੂੰ
ਇਹਦੇ 'ਚ ਬਹੁਤ ਨਾਮੀ ਆਥਰਾਂ ਦੇ ਨਾਮ ਆਉਂਦੇ ਆ, ਤਾਂ ਉਹ ਨਹੀਂ ਦੇਣੀਆਂ ਚਾਹੁੰਦੇ ਕਿਤਾਬਾਂ।
ਹੂੰ
ਤੇ ਕਈ ਵਾਰ ਜਿਹੜੇ ਆਪਣੇ ਯੂਜ਼ਰਸ ਆ, ਉਹ ਮੈਸੇਜ ਕਰਦੇ ਆ ਵੀ ਮੈਨੂੰ ਆਹ ਵਾਲੀ ਕਿਤਾਬ ਨਹੀਂ ਲੱਭਦੀ ਪਈ।
ਹੂੰ ਹੂੰ
ਫਿਰ ਆਪਾਂ ਉਹਨਾਂ ਨੂੰ ਦੱਸ ਦਿੰਦੇ ਆ ਕਿ ਕਿਉਂਕਿ ਆਪਣੇ ਕੋਲ ਪਰਮਿਸ਼ਨ ਨਹੀਂ ਹੈਗੀ ਤਾਂ ਉਹ ਕਿਤਾਬ ਹੈ ਨਹੀਂ, ਪਰ ਜਿੰਨੀਆਂ ਵੀ ਅਸੀਂ ਕਰ ਸਕਦੇ ਆ ਤਾਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਆ।
ਹੂੰ ਇਹਦੇ ਪਿੱਛੇ ਕਾਰਨ ਕੀ ਹੋ ਸਕਦਾ? ਜੇ ਹੁਣ ਦੇਖਿਆ ਜਾਵੇ, ਜਾਂ ਤਾਂ ਜਾਗ੍ਰਿਤੀ ਦੀ ਘਾਟ ਲੱਗਦੀ ਹੈ, ਤੁਸੀਂ ਤਾਂ ਪੇ ਵੀ ਕਰਦੇ ਹੋ ਤੇ ਆਥਰ ਨੂੰ ਤਾਂ ਬੈਨੀਫਿਟ ਆ, ਤੇ ਇੱਕ ਪੰਜਾਬੀ ਕਿਤਾਬ ਸ਼ੈਲਫ ਤੇ ਪਈ ਰਹਿਣ ਨਾਲੋਂ ਜੇ ਉਹ ਜਿੰਨੀ ਉਹਦੀ ਕਹਿੰਦੇ ਨਹੀਂ ਹੁੰਦੇ ਵੀ ਖਿੰਡੂਗੀ ਜਿੰਨੀ, ਮੈਨੂੰ ਨਾ ਗੁਜਰਾਤੀ ਭਾਈਚਾਰਾ ਇੱਕ ਸ਼ਬਦ ਕਹਿੰਦਾ ਹੁੰਦਾ ਪੈਸੇ ਦੇ ਮਾਮਲੇ 'ਚ, ਕਹਿੰਦਾ ਇਸਕੋ ਘੁਮਾਓ, ਪੈਸੇ ਕੋ ਘੁਮਾਓ ਤੋ ਬੜਤਾ ਹੈ।
ਜੀ। ਹਾਂਜੀ। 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 ਹਾਂ, ਐਗਜ਼ੈਕਟਲੀ ਜੀ।
ਇਹਨਾਂ ਦਾ ਇੱਕ ਪੈਟ ਡਾਇਲੌਗ ਆ।
ਹਾਂਜੀ ਹਾਂਜੀ।
ਸੋ ਕਿਤਾਬਾਂ ਦਾ ਵੀ ਇਹੀ ਆ, ਜੇ ਸ਼ਬਦ ਆ ਜਿੰਨਾ ਫਲੋਟ ਹੋਊਗਾ, ਜਿੰਨਾ ਘੁੰਮੂਗਾ, ਜਿੰਨਾ ਲੋਕਾਂ ਤੱਕ ਜਾਊਗਾ, ਤੇ ਹੀ ਉਹਨਾਂ ਨੂੰ ਰਾਈਟਰ ਨੂੰ ਫਾਇਦਾ।
ਜੀ, ਬਿਲਕੁਲ।
ਇਹ ਕਿੱਥੇ ਕਮੀ ਹੈ? ਤੁਹਾਡੇ ਸਮਝਾਉਣ 'ਚ ਕਮੀ ਆ ਜਾਂ ਕੋਈ ਹੋਰ ਕਾਰਨ ਆ? ਕੋਈ ਪਤਾ ਲੱਗਿਆ ਚਾਰ ਸਾਲਾਂ 'ਚ?
ਭਾਜੀ, ਮੇਰੇ ਸਮਝਾਉਣ 'ਚ ਵੀ ਹੋ ਸਕਦੀ ਹੈ, ਮੈਨੂੰ ਪਤਾ ਨਹੀਂ ਆ, ਪਰ ਅਮ, ਮੈਨੂੰ ਮੈਨੂੰ ਸੱਚੀ ਸਮਝ ਨਹੀਂ ਆਇਆ।
ਹਾਂ
ਬਹੁਤ ਸਾਰੇ ਪਬਲਿਸ਼ਰ ਆ, ਉਹ ਵੀ ਆਪਾਂ ਨੇ ਆਪਣੇ ਨਾਲ ਜੁੜੇ ਹੋਏ ਆ, ਉਹ ਵੀ ਕਿਤਾਬਾਂ ਦਿੰਦੇ ਆ, ਪਰ ਕੁਝ ਜਿਹੜੇ, ਮਤਲਬ ਮੈਨੂੰ ਕਹਿਣਾ ਨਹੀਂ ਚਾਹੀਦਾ, ਜਿਹੜੇ ਜ਼ਿਆਦਾ ਉਮਰ ਦੇ ਆਥਰਸ ਆ ਨਾ, ਉਹ ਵਿਸ਼ਵਾਸ ਨਹੀਂ ਦਿਖਾਉਂਦੇ ਪਏ।
ਹਾਂ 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 ਹੂੰ
ਮਤਲਬ ਪਤਾ ਨਹੀਂ ਉਹਨਾਂ ਨੂੰ ਕੀ ਅਮ, ਸ਼ੰਕਾ ਆ ਕਿ ਕਿਉਂ ਨਹੀਂ ਦੇਣੀ, ਪਰ ਮਤਲਬ ਉਹ ਸਿੱਧਾ ਜਵਾਬ ਦਿੰਦੇ ਆ ਕਿ ਨਹੀਂ ਦੇਣੀ ਨਹੀਂ, ਜਾਂ ਬਹੁਤ ਜ਼ਿਆਦਾ ਟਾਲਾ ਮਟੋਲਾ ਕਰਦੇ ਆ ਵੀ ਉਹਨਾਂ ਨੂੰ ਮੈਨੂੰ ਕੱਲ੍ਹ ਨੂੰ ਫੋਨ ਕਰਿਓ, ਮੈਨੂੰ ਪਰਸੋਂ ਕਰਿਓ, ਅਗਲੇ ਮਹੀਨੇ ਕਰਿਓ। ਤਾਂ ਮਤਲਬ ਇਹਦਾ ਮੋਸਟਲੀ ਮਤਲਬ ਨਾ ਹੀ ਹੁੰਦੀ ਆ।
ਹੂੰ ਹੂੰ ਸੋ ਫਿਰ ਇਹ ਤਾਂ ਇਹ ਗੱਲ ਕਹਿ ਸਕਦੇ ਹਾਂ ਗਗਨ ਵੀ ਇਹ ਜਨਰੇਸ਼ਨ ਗੈਪ ਆ, ਉਹ ਟੈਕਨੋਲੋਜੀ ਦੇ ਹਾਣ ਦਾ ਹੋਏ ਨਹੀਂ, ਤਕਨੀਕ ਦੇ ਹਾਣ ਦਾ ਹੋਏ ਨਹੀਂ ਤੇ ਹੋਣਾ ਨਹੀਂ ਚਾਹੁੰਦੇ।
ਜੀ। ਹੋ ਸਕਦਾ ਭਾਜੀ, ਹਾਂਜੀ। ਹਾਂਜੀ।
ਕਈ ਵਾਰੀ ਇਦਾਂ ਵੀ ਹੋ ਜਾਂਦੀ ਹੈ ਨਾ।
ਜੀ ਜੀ ਬਿਲਕੁਲ।
ਸੋ ਇਹ ਵੀ ਇੱਕ ਵੱਡੀ ਹਰਡਲ ਆ ਜਿਹਨੂੰ ਮੈਂ ਕਹੂੰਗਾ। ਮੈਂ ਇੱਥੇ ਸਾਰੇ ਉਹਨਾਂ ਸਾਡੇ ਸਤਿਕਾਰਤ ਲੇਖਕਾਂ ਨੂੰ ਵੀ ਬੇਨਤੀ ਕਰਨੀ ਚਾਹੂੰਗਾ, ਐਜ਼ ਇੱਕ ਪਾਠਕ, ਮੈਂ ਇੱਕ ਤੁਹਾਡਾ ਪਾਠਕ ਹਾਂ, ਸਭ ਦਾ ਹੀ ਪਾਠਕ ਹਾਂ ਮੈਂ, ਤੇ ਮੈਂ ਐਜ਼ ਏ ਪਾਠਕ ਚਾਹਣਾ ਤੁਹਾਡੀ ਹਰ ਕਿਤਾਬ ਪੜ੍ਹਨੀ ਚਾਹਣਾ, ਪਰ ਮੇਰੀ ਮਜਬੂਰੀ ਆ, ਮੈਂ ਪਰਦੇਸੀ ਆ, ਮੈਂ ਦਿਹਾੜੀ ਵੀ ਕਰਨੀ ਆ, ਮੈਂ ਪਰਿਵਾਰ ਵੀ ਪਾਲਣਾ, ਮੈਂ ਆਪਦੇ ਸ਼ੌਕ ਵੀ ਪੂਰੇ ਕਰਨੇ ਆ, ਤਾਂ ਉਹਦੇ ਲਈ ਅੱਜ ਦੇ ਸਮੇਂ ਮੁਤਾਬਕ ਆਸਟ੍ਰੇਲੀਆ ਜਿਵੇਂ ਗੱਲ ਕਰਾਂ ਤਾਂ ਬਹੁਤ ਵੱਡਾ ਤੇ ਬਹੁਤ ਸਾਰੀ ਟਰੈਵਲਿੰਗ ਕਰਨੀ ਪੈਂਦੀ ਹੈ, ਸਫ਼ਰ ਕਰਨਾ ਪੈਂਦਾ, ਤੇ ਸਫ਼ਰ ਦੇ ਦੌਰਾਨ ਇੱਧਰਲੀਆਂ ਉੱਧਰਲੀਆਂ ਗੱਲਾਂ ਸੁਣਨ ਨਾਲੋਂ, ਫੋਨ ਘੁਮਾਉਣ ਨਾਲੋਂ ਜੇ ਇੱਕ ਵਧੀਆ ਕਿਤਾਬ ਸਾਨੂੰ ਮਿਲ ਜੇ ਤਾਂ ਮੈਂ ਮਹਿਸੂਸ ਕਰਦਾ ਹੁੰਨਾ ਵੀ ਜਦੋਂ ਮੇਰੀ ਕੋਈ ਕਿਤਾਬ ਪੂਰੀ ਹੁੰਦੀ ਹੈ ਨਾ, ਤੇ ਮੈਨੂੰ ਉਹੀ ਫੀਲਿੰਗ ਆਉਂਦੀ ਹੈ ਜੇ ਜੀ ਕਿਸੇ ਇੱਕ ਸਟਾਰ ਲੱਗਣ ਦੀ, ਕਿਸੇ ਪੁਲਿਸ ਵਾਲੇ ਦੇ ਜਾਂ ਕਿਸੇ ਮੁਲਾਜ਼ਮ ਦੇ ਕਿਸੇ ਦੇ ਇੱਕ ਸਟਾਰ ਨਹੀਂ ਵੱਜ ਜਾਂਦਾ ਤੇ ਉਹਨੂੰ ਫੀਲ ਆਉਂਦਾ, ਮੈਨੂੰ ਉਹੀ ਜਿਹੀ ਫੀਲ ਆਉਂਦੀ ਹੈ ਵੀ ਮੇਰੇ ਕੋਲ ਇੱਕ ਕਿਤਾਬ ਹੋਰ ਮੇਰੇ ਦਿਮਾਗ 'ਚ ਆ ਗਈ ਆ ਉਹ।
ਜੀ। ਮੈਨੂੰ ਵੀ ਇਹ ਮਹਿਸੂਸ ਹੁੰਦਾ ਆ ਭਾਜੀ, ਜ਼ਰੂਰ।
ਹਾਂ, ਇਹ ਇਸ ਕਰਕੇ ਮੈਂ ਬੇਨਤੀ ਕਰਦਾ ਸਾਰੇ ਸਾਡੇ ਉਹਨਾਂ ਆਥਰ ਨੂੰ, ਲੇਖਕਾਂ ਨੂੰ, ਜੋ ਵੀ ਇਸ ਹੋ ਸਕਦਾ ਵੀ ਇਸ ਗੱਲ ਤੋਂ ਕਿਤੇ ਨਾ ਕਿਤੇ ਉਹ ਭੱਜਦੇ ਹੋਣ, ਮੁਨਕਰ ਹੋਣ, ਇੱਥੇ ਤੁਹਾਨੂੰ ਕੋਈ ਘਾਟਾ ਨਹੀਂ।
ਜੀ।
ਇੱਕ ਜਿਹੜਾ ਬਹਾਨਾ ਇਹ ਹੈਗਾ ਵੀ ਕਈ ਵਾਰੀ ਕਹਿ ਦਿੰਦੇ ਆ ਸਾਡੀ ਤਾਂ ਕੰਟਰੈਕਟ ਹੋਇਆ, ਪਰ ਇੱਥੇ ਮੈਂ ਦੱਸ ਦਿਆਂ ਪੁਰਾਣੇ ਕਿਸੇ ਵੀ ਰਾਈਟਰ ਦਾ ਡਿਜੀਟਲ ਕੰਟਰੈਕਟ ਹੋਇਆ ਹੀ ਨਹੀਂ, ਬਾਈ ਡਿਫਾਲਟ ਹੀ ਨਹੀਂ ਹੋਇਆ।
ਜੀ। ਨਹੀਂ ਹੋਇਆ, ਹਾਂਜੀ ਬਿਲਕੁਲ।
ਉਹਨਾਂ ਨੂੰ ਪਤਾ ਹੀ ਨਹੀਂ ਸੀ ਜ਼ਮਾਨਾ ਆਊਗਾ, ਨਹੀਂ ਤਾਂ ਵੱਢ ਲੈਂਦੇ ਹੱਥ, ਪਬਲਿਸ਼ਰ ਆਮ ਹੱਥ ਵੱਢ ਲੈਂਦੇ ਆ, ਪਰ ਉਹਨਾਂ ਨੂੰ ਉਦੋਂ ਪਤਾ ਹੀ ਨਹੀਂ ਸੀ ਜ਼ਮਾਨਾ ਡਿਜੀਟਲ ਹੋਣ ਵਾਲਾ, ਠੀਕ ਆ।
ਜੀ ਜੀ। ਹਾਂਜੀ ਹਾਂਜੀ। ਹੋਰ ਹਾਂਜੀ।
ਸੋ ਇਸ ਕਰਕੇ ਇਹ ਤੋਂ ਘਬਰਾਓ ਨਾ। ਮੇਰੇ ਵਰਗੇ ਬੰਦੇ ਦੀ ਜਿਹੜੇ ਦੀ ਆਮ ਸਧਾਰਨ ਜੀ ਇੱਕ ਕਿਤਾਬ ਵੀ ਮੈਨੂੰ ਰਿਟਰਨ ਦੇ ਰਹੀ ਹੈ, ਮੈਨੂੰ ਕਿਤੇ ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ, ਪਰ ਮੈਨੂੰ ਗਗਨ ਕੋਲੋਂ ਪੈਸੇ ਆ ਜਾਂਦੇ ਆ ਤੇ ਮੈਨੂੰ ਹੈਰਾਨੀ ਹੁੰਦੀ ਹੈ ਇਸ ਗੱਲ ਦੀ। ਤੇ ਤੁਹਾਡੀਆਂ ਕਿਤਾਬਾਂ ਤਾਂ ਇੱਕ ਦੁਨੀਆ ਤੇ ਪ੍ਰਸਿੱਧ ਕਿਤਾਬਾਂ ਜਿਨ੍ਹਾਂ ਨੂੰ ਲੋਕ ਲੱਭਦੇ ਆ, ਸਰਚਾਂ ਚ ਆਉਂਦੀਆਂ, ਤੇ ਤੁਸੀਂ ਜ਼ਰੂਰ ਇਹ ਇਹ ਇਸ ਚੀਜ਼ ਨੂੰ ਇਸ ਐਪੀਸੋਡ ਦਾ ਤੁਹਾਡੇ ਕੋਲ ਅਸੀਂ ਭੇਜਦਾ ਵੀ ਕਰਾਂਗੇ।
ਬਿਲਕੁਲ।
ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਜੇ ਤੁਹਾਡੇ ਕੋਲੇ ਕੋਈ ਕੁਐਸਚਨ ਆ ਤਾਂ ਜ਼ਰੂਰ ਡਾਇਰੈਕਟਲੀ ਸਿੱਧਾ ਤੁਸੀਂ ਕੁਐਸਚਨ ਕਰ ਸਕਦੇ ਹੋ।
ਹਾਂਜੀ ਹਾਂਜੀ ਜੀ।
ਇਹ 'ਚ ਕੀ ਗੱਲ ਆ, ਸਵਾਲ ਦਾ ਜਵਾਬ ਵੀ ਹੋਊਗਾ।
ਬਿਲਕੁਲ, ਹਾਂਜੀ।
ਸੋ ਇੱਕ ਤਾਂ ਇਹ ਆ ਗਈ ਆ ਹਰਡਲ, ਇਹ ਆ ਗਈ ਆ। ਹੁਣ ਬਹੁਤ ਸਾਰੇ ਲੇਖਕ ਇਸ ਦੁਨੀਆ ਤੇ ਹੈ ਨਹੀਂ, ਚੱਲ ਗਏ, ਪਰ ਉਹਨਾਂ ਦੀਆਂ ਕਿਤਾਬਾਂ ਹੈਗੀਆਂ, ਉਹਨਾਂ ਬਾਰੇ ਕੀ ਕੋਈ ਉਹਦਾ ਵੀ ਐਕਸਪੀਰੀਅੰਸ ਕਰੋ ਕੋਈ ਸਾਂਝਾ।
ਹਾਂਜੀ। ਜੀ। ਜੀ। ਜਿਵੇਂ ਨਾ ਹੁਣੇ ਹੋ ਕੇ ਹਟਿਆ ਆ, ਮਤਲਬ ਦੋ ਦਿਨ ਪਹਿਲਾਂ ਹੀ।
ਅੱਛਾ
ਅ, ਬਹੁਤ ਨਾਮੀ ਆਥਰ ਆ ਤੇ ਉਹਨਾਂ ਦੀਆਂ ਕਿਤਾਬਾਂ ਹਰ ਕੋਈ ਸੁਣਨੀਆਂ ਪੜ੍ਹਨੀਆਂ ਚਾਹੁੰਦਾ ਆ, ਤੇ ਮੈਨੂੰ ਸਪੈਸ਼ਲੀ ਉਹਨਾਂ ਦਾ ਨਾਮ ਲਿਖ ਕੇ ਮੈਸੇਜ ਆਉਂਦਾ ਆ ਕਿ ਇਹਨਾਂ ਦੀ ਕੋਈ ਕਿਤਾਬ ਨਹੀਂ ਹੈਗੀ।
ਜੀ ਜੀ, ਹਾਂਜੀ,
ਤੇ ਮੇਰੀ ਉਹਨਾਂ ਦੀ ਫੈਮਿਲੀ ਨਾਲ ਗੱਲ ਵੀ ਹੋਈ, ਉਹਨਾਂ ਦੇ ਬੇਟੇ ਨੇ ਹਾਮੀ ਵੀ ਭਰਤੀ ਕਿ ਚਲੋ ਇੱਕ ਅੱਧੀ ਕਿਤਾਬ ਕਰ ਲਓ ਕਹਿੰਦੇ, ਤੇ ਗੱਲ ਵਰਬਲ ਹੀ ਹੋਈ ਸੀਗੀ ਹਨਾ, ਕੋਈ ਲਿਖਤੀ ਰੂਪ 'ਚ ਨਹੀਂ ਹੋਈ।
ਹੂੰ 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 ਹੂੰ
ਤੇ ਮੈਂ ਉਹਨਾਂ ਦੀ ਇੱਕ ਕਿਤਾਬ ਕਰ ਲਈ, ਅ, ਅਗਲੇ ਹੀ ਦਿਨ ਉਹਨਾਂ ਦੇ ਪੋਤੇ ਦਾ ਮੈਨੂੰ ਲੀਗਲ ਨੋਟਿਸ ਆ ਗਿਆ ਕਿ ਤੁਸੀਂ ਕਿਤਾਬ ਨਹੀਂ ਕਰ ਸਕਦੇ, ਤੁਸੀਂ ਕਿਉਂ ਕੀਤੀ ਆ।
ਹੂੰ ਹੂੰ
ਤੇ ਮੈਨੂੰ ਜਿੱਦਾਂ ਅੱਜ ਅ, ਕਿਤਾਬ ਪਾਈ ਆ, ਮਤਲਬ ਇੱਕ ਦੋ ਦਿਨ ਪਹਿਲਾਂ ਪਾਈ ਆ, ਅੱਜ ਉਹਨਾਂ ਨੇ ਨੋਟਿਸ ਭੇਜਿਆ ਤੇ ਕਹਿੰਦੇ ਕੱਲ੍ਹ ਤੱਕ ਮੈਨੂੰ ਜਵਾਬ ਦਿਓ, ਜੇ ਨਹੀਂ ਦਿੱਤਾ ਤਾਂ ਤੁਹਾਨੂੰ ਕੋਰਟ 'ਚ ਲੈ ਕੇ ਜਾਵਾਂਗੇ ਤੇ ਫਿਰ ਹਰਜਾਨਾ ਜੋ ਸਾਨੂੰ ਲਾਸ ਹੋਇਆ ਆ ਉਹ ਤੁਸੀਂ ਭਰਨਾ ਆ।
ਹੂੰ ਅੱਛਾ।
ਤਾਂ ਮਤਲਬ ਦੁੱਖ ਦੀ ਗੱਲ ਆ ਕਿ ਉਹਨਾਂ ਦੀ ਤਾਂ ਡੈਥ ਹੋ ਗਈ।
ਹੂੰ
ਕਿਸੇ ਵੀ ਮਤਲਬ ਮੈਂ ਵੀ ਕੋਈ ਬਹੁਤ ਮਾੜਾ ਜਿਹਾ ਬੰਦਾ ਇੱਕ ਛੋਟੀ ਜਿਹੀ ਕਵਿਤਾ ਵੀ ਲਿਖ ਦੇ ਨਾ, ਮੈਨੂੰ ਆ ਵੀ ਸਾਰੇ ਜਾਣੇ ਮੇਰੇ ਗਾਣੇ ਗਾਉਣ ਹਨਾ, ਵੀ ਸਭ ਨੂੰ ਪਤਾ ਹੋਵੇ।
ਹੂੰ ਹੂੰ
ਉਹਨਾਂ ਦੀਆਂ ਇੰਨੀਆਂ ਸੋਹਣੀਆਂ ਕਿਤਾਬਾਂ ਲਿਖੀਆਂ ਹੋਈਆਂ ਮੈਨੂੰ ਲੱਗਦਾ ਇੱਕ ਡੱਬੇ 'ਚ ਜਾਂ ਸੰਦੂਕ 'ਚ ਬੰਦ ਕਰਕੇ ਰੱਖੀਆਂ ਹੋਣਗੀਆਂ, ਮੈਂ ਇਮੈਜਿਨ ਕਰਦੀ ਹਾਂ ਐਵੇਂ ਕਿ ਜਿਹੜਾ ਮਤਲਬ ਲੋਕਾਂ ਤੱਕ ਨਹੀਂ ਪਹੁੰਚ ਪਾ ਰਹੀਆਂ।
ਹੂੰ ਹੂੰ
ਤੇ ਇਹ ਬਹੁਤ ਦੁੱਖ ਦੀ ਗੱਲ ਆ, ਪਰ ਅਨਫੋਰਚੂਨੇਟਲੀ ਇਹ ਹੈਗਾ ਆ।
ਦੇਖੋ, ਇਸ ਤੇ ਵੀ ਮੈਂ ਜ਼ਰੂਰ ਗੱਲਬਾਤ ਕਰਨੀ ਚਾਹਾਂਗਾ। ਪਾਠਕ ਜਿਹੜੇ ਪੁਰਾਣੇ ਰਾਈਟਰ ਸੀ, ਜਿਹੜੇ ਨਹੀਂ ਰਹੇ, ਅੱਜ ਤੋਂ ਕੁਝ ਸਾਲ ਪਹਿਲਾਂ ਚੱਲ ਗਏ, ਕੋਈ ਦਸ ਸਾਲ, ਕੋਈ ਵੀਹ ਸਾਲ, ਕੋਈ ਪੰਜ ਸਾਲ, ਕੋਈ ਦੋ ਸਾਲ, ਉਹਨਾਂ ਦੀਆਂ ਜਿਹੜੀਆਂ ਕਿਤਾਬਾਂ ਉਹ ਹੁਣ ਪੜ੍ਹਨ ਵਾਲੇ ਪਾਠਕ ਬਹੁਤ ਘੱਟ ਰਹਿ ਗਏ ਆ, ਕਿਉਂਕਿ ਉਹਨਾਂ ਦਾ ਜਿਹੜਾ ਉਹਨਾਂ ਦੇ ਜਿਹੜਾ ਸਾਹਿਤ ਸੀ ਉਹ ਸਾਹਿਤ ਸਾਡੇ ਲੈਵਲ ਦਾ ਜਾਂ ਸਾਡੇ ਤੋਂ ਬਜ਼ੁਰਗਾਂ ਦਾ, ਸਾਡੇ ਤੋਂ ਇਹ ਤੋਂ ਵੱਡਿਆਂ ਦਾ, ਉਹਨਾਂ ਦੇ ਹਾਣ ਦਾ ਸੀ। ਕਾਰਨ ਕੀ ਹੈ ਵੀ ਸਾਹਿਤ ਵੀ ਇੱਕ ਕਿਸਮ ਦਾ ਇਦਾਂ ਦਾ ਹੁੰਦਾ ਵੀ ਮੌਕੇ ਤੇ ਜਿਹੜਾ ਤੁਹਾਡੇ ਨਾਲ ਆ, ਜਿਹੜਾ ਸਮਕਾਲੀ ਆ, ਉਹਨਾਂ ਨੂੰ ਚੰਗਾ ਲੱਗਦਾ, ਉਦੋਂ ਬਾਅਦ ਉਹਨਾਂ ਨੂੰ ਦੂਜਿਆਂ ਨੂੰ ਬਹੁਤ ਘੱਟ ਸਮਝ ਆਉਂਦਾ ਹੁੰਦਾ ਅਗਲੀ ਜਨਰੇਸ਼ਨ ਨੂੰ। ਹੁਣ ਅਗਲੀ ਜਨਰੇਸ਼ਨ ਤੱਕ ਜੇ ਉਹ ਸਾਹਿਤ ਪਹੁੰਚਦਾ ਕਰਨਾ ਤਾਂ ਉਹਨਾਂ ਦੇ ਭਾਸ਼ਾ 'ਚ ਗੱਲ ਕਰਨੀ ਪਊ, ਉਹਨਾਂ ਦੇ ਮੰਗ ਮੁਤਾਬਕ ਉਹਨਾਂ ਨੂੰ ਪੇਸ਼ ਕਰਨਾ ਪਊਗਾ।
ਬਿਲਕੁਲ। ਹਾਂਜੀ।
ਸੋ ਕਿਤਾਬਾਂ ਮੰਨ ਲੈਂਦੇ ਆ ਪਬਲਿਸ਼ਰਾਂ ਕੋਲੇ ਵਿਕ ਰਹੀਆਂ, ਪਰ ਜੇਕਰ ਤੁਹਾਡੀ ਆਡੀਓ ਬੁੱਕ ਵੀ ਚੱਲਦੀ ਆ ਤਾਂ ਕੋਈ ਮਾੜਾ ਨਹੀਂ, ਉਨੇ ਕੁ ਪੈਸੇ ਉਧਰੋਂ ਵੀ ਆ ਜਾਣਗੇ ਤੇ ਨਾਲ ਨਾਲ ਤੁਸੀਂ ਜਿਹੜੀ ਤੁਹਾਡੀ ਜਿਹੜੀ ਕਮਾਈ ਆ, ਜਿਹੜੀ ਵੀ ਜਿਹੜਾ ਵੀ ਕਿਸੇ ਵੀ ਬਜ਼ੁਰਗ ਦੀ ਕਮਾਈ ਸੀ, ਉਹਨਾਂ ਦੀ ਆਤਮਾ ਨੂੰ ਵੀ ਇਹ ਜ਼ਰੂਰ ਸ਼ਾਂਤੀ ਮਿਲੂਗੀ, ਹਾਂ ਵੀ ਮੇਰੀਆਂ ਲਿਖਤਾਂ ਹਜੇ ਵੀ ਘੁੰਮ ਰਹੀਆਂ।
ਜੀ। ਜੀ। ਚੱਲ ਰਿਹਾ, ਬਿਲਕੁਲ।
ਸੋ ਇਹ ਵੀ ਇੱਕ ਵੱਡੀ ਸਮੱਸਿਆ ਹੋ ਗਈ।
ਜੀ ਭਾਜੀ, ਸੌਰੀ ਮੈਂ ਤੁਹਾਨੂੰ ਕੱਟ ਕਰ ਰਹੀ ਹਾਂ।
ਹੂੰ ਹੂੰ
ਮੇਰੇ ਦੋ ਸਵਾਲ ਆ ਇੱਥੇ।
ਹੂੰ ਹੂੰ
ਜਿਵੇਂ ਪਹਿਲਾ ਆ, ਜਿਹੜੇ ਲੋਕ YouTube ਤੇ ਪਾਉਂਦੇ ਆ, ਕੋਈ ਵੀ ਕਿਤਾਬ ਪੜ੍ਹ ਕੇ ਪਾਤੀ, ਕਿਵੇਂ ਵੀ ਪਾਤੀ, ਉਹਦੀ ਕੋਈ ਪਰੇਸ਼ਾਨੀ ਨਹੀਂ ਆ।
ਹੂੰ ਹੂੰ ਹੂੰ
ਮਤਲਬ ਮੈਂ ਇੱਥੇ ਕਹਿ ਰਹੀ ਹਾਂ ਕਿ ਆਡੀਅੰਸ ਨੂੰ ਕਿਤਾਬ ਸੁਣਾਉਣੀ ਚਾਹੁੰਦੇ ਆ ਤੇ ਤੁਹਾਨੂੰ ਪੈਸੇ ਦੇਵਾਂਗੇ, ਤੇ ਬਹੁਤ ਸੋਹਣੇ ਰੂਪ 'ਚ ਰਿਕਾਰਡ ਕੀਤੀ ਜਾਂਦੀ ਹੈ ਕਿਤਾਬ ਵੀ, ਉਹਦੀ ਕੋਈ ਜਿਵੇਂ ਬੇਕਦਰੀ ਨਹੀਂ ਹੁੰਦੀ ਕਿਤਾਬ ਦੀ, ਹਨਾ।
ਹੂੰ ਹੂੰ ਹੂੰ
ਦੂਜੀ ਗੱਲ, ਬਹੁਤ ਸਾਰੇ ਪੀਡੀਐਫ ਘੁੰਮਦੇ ਆ WhatsApp ਗਰੁੱਪਾਂ 'ਚ, ਉਹਦੇ ਤੋਂ ਵੀ ਕੋਈ ਇਸ਼ੂ ਨਹੀਂ ਆ।
ਹੂੰ ਹੂੰ ਹੂੰ
ਤਾਂ ਮੈਨੂੰ ਨਹੀਂ ਸਮਝ ਆਉਂਦਾ ਵੀ ਇਹ ਕਿਉਂ ਹੁੰਦਾ ਆ, ਕੀ ਹੁੰਦਾ ਆ।
ਬਸ ਜਿੱਥੇ ਜ਼ੋਰ ਚੱਲਦਾ ਉੱਥੇ ਟਾਰਗੇਟ ਹੋ ਜਾਂਦਾ।
ਮੇ ਵੀ, ਹਾਂਜੀ, ਹੋ ਸਕਦਾ ਆ ਫਿਰ।
ਹਾਂ, ਬਹੁਤੇ ਮੈਂ YouTube ਚੈਨਲਾਂ ਦਾ ਦੇਖਿਆ ਵੀ ਬਹੁਤਿਆਂ ਦੇ ਉੱਤੇ ਤੁਹਾਨੂੰ ਉਹਨਾਂ ਦੀ ਈਮੇਲ ਤੱਕ ਨਹੀਂ ਲੱਭਦੀ ਵੀ ਜਿੱਥੇ ਤੁਸੀਂ ਨੋਟਿਸ ਭੇਜ ਸਕੋ। ਤੇ ਜੇ ਤੁਸੀਂ YouTube ਨੂੰ ਰਿਪੋਰਟ ਕਰਦੇ ਹੋ, ਉਹ ਨਿੱਕੀਆਂ ਮੋਟੀਆਂ ਰਿਪੋਰਟਾਂ ਨੂੰ ਸਮਝਦਾ ਕੱਖ ਨਹੀਂਗਾ, ਉਹ ਉਹਨਾਂ ਨੂੰ ਪਤਾ ਵੀ ਇਹ ਉਂਝ ਹੀ ਕਰੀ ਜਾਂਦੇ ਆ ਲੋਕ।
ਓਕੇ। ਜੀ। ਹਾਂਜੀ ਹਾਂਜੀ ਹਾਂਜੀ।
ਸੋ ਇਸ ਕਰਕੇ ਮੈਨੂੰ ਲੱਗਦਾ ਤੁਸੀਂ ਸੌਫਟ ਟਾਰਗੇਟ ਹੋ ਜਾਂਦੇ ਹੋ।
ਫਿਰ ਇਹਦਾ ਮਤਲਬ ਗਲਤ ਕੰਮ ਕਰਨਾ ਚਾਹੀਦਾ ਹੈ ਬੰਦੇ ਨੂੰ, ਮਤਲਬ ਉਹ ਬੈਟਰ ਆ, ਹਨਾ।
ਹਾਂ, ਇਹੀ ਚੀਜ਼ ਇਹ ਨਾ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵੀ ਜਿਹੜੀਆਂ ਨੂੰ ਵਰਜਿਤ ਚ ਆ ਜਾਂਦੀਆਂ। ਇਹਨਾਂ ਚੀਜ਼ਾਂ ਦਾ ਪਤਾ ਸਭ ਨੂੰ ਹੁੰਦਾ ਵੀ ਸਹੀ ਕੰਮ ਨੂੰ ਕੀ ਆ, ਗਲਤ ਨੂੰ ਕੀ ਆ, ਪਰ ਉਹਨੂੰ ਆਪਾਂ ਖੁੱਲ੍ਹ ਕੇ ਡਿਸਕਸ਼ਨ ਨਹੀਂ ਕਰ ਸਕਦੇ ਕਿਉਂਕਿ ਇਹਦਾ ਕੋਈ ਤੋੜ ਹੀ ਹੈ ਨਹੀਂ ਇਹਨਾਂ ਗੱਲਾਂ ਦਾ ਵੀ ਜੇ ਗਲਤ ਕਰੀ ਜਾਂਦੇ ਆ ਉਹ ਕਰ ਸਕਦੇ ਆ, ਜਿਹੜਾ ਬੰਦਾ ਸਹੀ ਕਰ ਰਿਹਾ ਉਹਨੂੰ ਤੁਸੀਂ ਉਹਦੇ ਲਈ ਹਰ ਰੋਜ਼ ਬਾਹ ਲਾਉਣੇ ਆ ਵੀ ਇਹਨੂੰ ਰੋਕੀਏ।
ਜੀ। ਜੀ। ਹਾਂਜੀ। ਜੀ। ਜੀ।
ਚਲੋ ਇਹ ਤਾਂ ਇੱਕ ਸਮੱਸਿਆਵਾਂ ਦਾ ਉਹ ਸੀ, ਪਰ ਪੋਜ਼ੀਟਿਵ ਵੀ ਬਹੁਤ ਕੁਝ ਹੋਇਆ ਹੋਣਾ।
ਜੀ ਬਿਲਕੁਲ, ਬਹੁਤ ਆ, ਹਾਂਜੀ।
ਇਹੋ ਜਿਹੀ ਵੀ ਕੋਈ ਯਾਦ ਸੁਣਾਓ ਜਿਹੜੀ ਤੁਹਾਨੂੰ ਵਿਰਾਸਤ ਤੋਂ ਤਿੰਨ ਸਾਲਾਂ 'ਚ ਕੋਈ ਵੀ ਕਿਸੇ ਟਾਈਮ ਲੱਗਿਆ ਵੀ ਆਹ ਮੈਨੂੰ ਕਰਨਾ ਕੀਤਾ ਤਾਂ ਮੈਨੂੰ ਇਹ ਚੀਜ਼ ਮਿਲੀ।
ਜੀ। ਅਮ ਬਹੁਤ ਸਾਰੀਆਂ ਆ ਭਾਜੀ, ਪਰ ਮੈਨੂੰ ਯਾਦ ਆ ਅਕਸਰ ਹੀ ਜਿਹੜੇ ਵੀਰ ਟਰੱਕ ਚਲਾਉਂਦੇ ਆ ਜਾਂ ਟੈਕਸੀ ਚਲਾਉਂਦੇ ਆ, ਉਹਨਾਂ ਦੇ ਮੈਸੇਜਸ ਐਵੇਂ ਆਉਂਦੇ ਆ ਅਮ, ਕਿ ਪਹਿਲਾਂ ਅਸੀਂ ਵੀ ਜਿਵੇਂ ਇੰਡੀਆ ਫੋਨ ਲਾ ਲੈਂਦੇ ਸੀਗੇ ਜਾਂ ਯਾਰਾਂ ਦੋਸਤਾਂ ਨੂੰ ਫੋਨ ਲਾ ਕੇ ਲੱਤਾਂ ਖਿੱਚੀ ਜਾਈਦੀਆਂ ਇੱਕ ਦੂਜੇ ਦੀਆਂ, ਤੇ ਜਾਂ ਗਾਣੇ ਸੁਣਦੇ ਭਾਜੀ ਬਹੁਤ ਟਾਈਮ ਤੱਕ ਨਹੀਂ ਸੁਣ ਸਕਦਾ ਬੰਦਾ, ਕਿ ਹੁਣ ਸਾਨੂੰ ਐਵੇਂ ਮਹਿਸੂਸ ਹੁੰਦਾ ਵੀ ਸਾਨੂੰ ਬਹੁਤ ਜਾਣਕਾਰੀ ਵੱਧ ਗਈ, ਵੀ ਭੁੱਖ ਵੱਧਦੀ ਆ, ਹੁਣ ਨਾ ਅੱਜ ਮੈਂ ਆਹ ਕਿਤਾਬ ਪੂਰੀ ਕਰਨੀ ਆ, ਕੱਲ੍ਹ ਨੂੰ ਦੂਜੀ ਸ਼ੁਰੂ ਕਰਨੀ ਆ।
ਹੂੰ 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 ਬਿਲਕੁਲ। ਹੂੰ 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 ਹੂੰ
ਤਾਂ ਮਤਲਬ ਉਹ ਕਹਿੰਦੇ ਵੀ ਉਹਨਾਂ ਨੂੰ ਵਧੀਆ ਸਾਧਨ ਦੇਤਾ ਕਿ ਕੰਮ ਵੀ ਕਰੀ ਜਾਂਦੇ ਆ, ਪੈਸੇ ਵੀ ਕਮਾਈ ਜਾਂਦੇ ਆ ਤੇ ਨਾਲ ਨਾਲ ਸਿੱਖੀ ਵੀ ਜਾਂਦੇ ਆ।
ਹੂੰ ਹੂੰ
ਤਾਂ ਐਵੇਂ ਦੇ ਬਹੁਤ ਸਾਰੇ ਫੀਡਬੈਕ ਆਉਂਦੇ ਆ। ਜੀ।
ਤੇ ਜਿਹੜੀ ਨਾਲ ਨਾਲ ਫਿਰ ਇੱਕ ਚੀਜ਼ ਇਹ ਆ ਜਾਂਦੀ ਆ, ਫਿਰ ਉਹੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਆਂ ਵੀ ਮੇਰੇ ਵਰਗੇ ਬਹੁਤ ਸਾਰੇ ਟੱਕਰਦੇ ਆ ਜਿਹੜੇ ਕਹਿੰਦੇ ਆ ਮਾਂ ਬੋਲੀ ਦੀ ਸੇਵਾ ਚ ਆਏ ਆ, ਮਾਂ ਬੋਲੀ ਦੇ, ਉਹੇ ਜਿਹੇ ਵੀ ਬਹੁਤ ਸਾਰੇ ਮਿਲਦੇ ਹੋਣੇ ਆ ਜਿਹੜੇ ਇਹ ਜਦੋਂ ਤੁਸੀਂ ਇਹਦੇ ਇਸ ਨੂੰ ਸ਼ੁਰੂ ਕਰ ਲਿਆ ਤੇ ਉਸ ਤੋਂ ਬਾਅਦ ਉਹ ਉਹਨਾਂ ਦੀਆਂ ਨਿਗਾਹ ਹੀ ਬਦਲ ਗਈ ਹੋਵੇ ਤੇ ਉਹਨਾਂ ਨੂੰ ਐਂ ਲੱਗਦਾ ਹੋਵੇ ਖਣੀ ਤੇ ਕਿੰਨਾ ਕੁ ਪੈਸਾ ਕਮਾ ਰਹੀ ਹੈ ਕੁੜੀ, ਕਹਿੰਦਾ ਇਸ ਕਰਕੇ ਇਦਾਂ ਦਾ ਵੀ ਕੋਈ ਹੋਇਆ ਵਾਪਰਿਆ?
ਕਹਿ ਦਿੰਦੇ ਆ ਕਿ ਮਤਲਬ ਕਈ ਆਥਰਸ ਜਾਂ ਪਬਲਿਸ਼ਰ ਕਹਿੰਦੇ ਅਸੀਂ ਕਿਤਾਬ ਤਾਂ ਨਹੀਂ ਦੇਣੀ ਕਿਉਂਕਿ ਮਤਲਬ ਪਤਾ ਨਹੀਂ ਤੂੰ ਕਿੰਨੇ ਪੈਸੇ ਕਮਾ ਲੈਣੇ ਆ।
ਅੱਛਾ।
ਤਾਂ ਸਭ ਨੂੰ ਸੋਚਣ ਵਾਲੀ ਗੱਲ ਇਹ ਆ ਵੀ ਕਿੰਨੇ ਕੁ ਜਾਣੇ ਤੁਸੀਂ ਪੜ੍ਹਦੇ ਸੁਣਦੇ ਦੇਖੇ ਆ ਜਿਹੜੇ ਬਹੁਤ ਪੈਸੇ ਕਮਾ ਲੈਂਦੇ ਆ ਨਾ, ਮਤਲਬ ਇਹ ਤਾਂ ਹੈ ਨਹੀਂ। ਹਾਂਜੀ, ਮੈਂ ਕੋਸ਼ਿਸ਼ ਕਰ ਰਹੀ ਹਾਂ ਵੀ ਅੱਜ ਦਾ ਟੈਕਨੀਕਲੀ ਯੁੱਗ ਆ ਵੀ ਆਪਾਂ ਐਜ਼ ਅ ਕਮਿਊਨਿਟੀ ਜੇ ਗੱਲ ਕਰੀਏ, ਆਲਦੋ ਆਪਾਂ ਵੱਖਰੇ ਦੇਸ਼ਾਂ 'ਚ ਆ ਗਏ ਆ ਵੀ ਹੁਣ ਆਪਾਂ ਆਸਟ੍ਰੇਲੀਅਨਸ ਆ ਹਨਾ, ਮਤਲਬ ਆਪਾਂ ਵੱਖਰੀ ਆ, ਇਹ ਨਹੀਂ ਕਹਿੰਦੇ ਵੀ ਅਸੀਂ ਇੱਥੇ ਵੀ ਸਿੱਖ ਅੱਡ ਇਕੱਠੇ ਹੋ ਜਾਈਏ, ਐਵੇਂ ਦਾ ਕੁਛ ਨਹੀਂ ਆ, ਪਰ ਆਪਦੀ ਕਮਿਊਨਿਟੀ ਵਜੋਂ ਕੁਛ ਤਾਂ ਹੰਬਲਾ ਕਰਨਾ ਚਾਹੀਦਾ ਹੈ ਨਾ। ਤਾਂ ਮੈਂ ਮਤਲਬ ਦੂਜਿਆਂ ਦੇ ਵੱਲ ਦੇਖਣ ਦੀ ਬਜਾਏ ਵੀ ਕੋਈ ਹੋਰ ਬੰਦਾ ਆਹ ਕੰਮ ਕਰੂਗਾ ਤਾਂ ਸਵਾਦ ਆ ਜੇ। ਜਿਵੇਂ ਦਿਲਜੀਤ ਦੋਸਾਂਝ ਅੱਜ ਸਟੇਜ ਤੇ ਹੁੰਦਾ ਆ ਤਾਂ ਭਾਜੀ ਤੁਸੀਂ ਦੇਖਿਆ ਹੋਣਾ ਕਿ ਕੁੜੀਆਂ ਕਿਵੇਂ ਰੋਂਦੀਆਂ ਆ ਕਿ ਮਤਲਬ ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਪ੍ਰਾਊਡ ਮੋਮੈਂਟ ਆ ਵੀ ਜਿਹਨੇ ਇਹ ਨਹੀਂ ਦੇਖਿਆ ਉਹਨੇ ਕੁਛ ਨਹੀਂ ਦੇਖਿਆ, ਐਵੇਂ ਉਹਨਾਂ ਦਾ ਐਕਸਪੀਰੀਅੰਸ ਆ, ਪਰ ਉਹ ਪੰਜਾਬੀ ਹੋਣ ਤੇ ਮਾਣ ਮਹਿਸੂਸ ਕਰਾ ਰਿਹਾ ਉਹਨਾਂ ਨੂੰ, ਮਤਲਬ ਬਹੁਤ ਵਧੀਆ ਕਰ ਰਿਹਾ ਆ। ਤਾਂ ਹਰ ਕੋਈ ਆਪਦੇ ਖੇਤਰ 'ਚ ਕੋਸ਼ਿਸ਼ ਕਰਦਾ ਵੀ ਆਪਾਂ ਪੰਜਾਬੀ ਨੂੰ ਧੱਕਾ ਲਾ ਕੇ ਜਿੰਨਾ ਵੀ ਅੱਗੇ ਲੈ ਕੇ ਜਾ ਸਕੀਏ। ਮਤਲਬ ਅਸੀਂ ਵੀ ਚਾਹੁੰਦੇ ਆ ਆਉਣ ਵਾਲੇ ਵੀਹਾਂ ਪੱਚੀਆਂ ਤੀਹਾਂ ਸਾਲਾਂ ਬਾਅਦ ਜਿਹੜੇ ਸਾਡੇ ਬੱਚੇ ਆ ਉਹ ਵੱਡੀਆਂ ਵੱਡੀਆਂ ਪੋਜੀਸ਼ਨਾਂ ਤੇ ਹੋਣ, ਕਿਉਂਕਿ ਆਪਾਂ ਹਮੇਸ਼ਾ ਲਈ ਇੱਥੇ ਸ਼ਿਫਟ ਹੋ ਗਏ ਆ ਜ਼ਿਆਦਾਤਰ ਹਨਾ। ਤਾਂ ਹਾਂਜੀ, ਮਤਲਬ ਮੇਰੀ ਇਹੀ ਕੋਸ਼ਿਸ਼ ਆ ਵੀ ਜਿੰਨੀ ਵੱਧ ਪੰਜਾਬੀ ਸਿਖਾ ਸਕੀਏ, ਜਿੰਨੀ ਪਹੁੰਚਾ ਸਕੀਏ।
ਤੁਹਾਡੀ ਗੱਲ ਚੋਂ ਗੱਲ ਨਿਕਲਦੀ ਹੈ, ਜਦੋਂ ਇਹ ਜੇ ਸਟਾਰ, ਮੈਂ ਕਈ ਵਾਰੀ ਦੇਖਿਆ ਦਲਜੀਤ ਗਾਹੇ ਬਗਾਹੇ ਕਿਸੇ ਨਾ ਕਿਸੇ ਚੀਜ਼ ਨੂੰ ਸ਼ੇਅਰ ਕਰਦਾ ਰਹਿੰਦਾ ਉਹਦੀ ਇੱਕ ਕੁਆਲਿਟੀ ਹੈ।
ਜੀ ਜੀ, ਹਾਂਜੀ, ਬਹੁਤ ਵਧੀਆ।
ਜੋ ਚੰਗੀ ਗੱਲ ਆ ਚੰਗੀ ਆ।
ਹਾਂਜੀ,
ਉਸ ਬੰਦੇ ਦੀ ਇੱਕ ਕੁਆਲਿਟੀ ਹੈ ਵੀ ਉਹ ਕਈ ਵਾਰੀ ਜਮਾਂ ਹੀ ਅਨਨੋਨ ਬੰਦੇ ਦੀ ਵੀ ਵੀਡੀਓ ਪਾਉਣ ਲੱਗੇ ਵੀ ਉਹਨੂੰ ਕਦੇ ਉਹਨੇ ਹੋਮਿਓ ਨਹੀਂ ਲਿਆਂਦੀ ਮੂਹਰੇ ਵੀ ਮੈਂ ਦਲਜੀਤ ਹਾਂ ਤੇ ਮੈਂ ਇਹ ਬੰਦੇ ਦੀ ਕਿਉਂ ਗੱਲ ਕਰ ਰਿਹਾ।
ਬਿਲਕੁਲ।
ਤੁਸੀਂ ਇਦਾਂ ਚਲੋ ਦਲਜੀਤ ਤੱਕ ਤਾਂ ਹੁਣ ਅਪਰੋਚ ਔਖੀ ਹੋ ਗਈ,
ਉਹ ਤਾਂ ਜ਼ਿਆਦਾ ਉੱਪਰ ਦੇ ਬੰਦੇ ਹੋ ਗਏ।
ਆ ਦੋ ਹਜ਼ਾਰ ਬਾਰਾਂ ਦੀਆਂ ਗੱਲਾਂ ਮੇਰੇ ਨਾਲ ਹੈ ਬੈਠੇ ਸੀ, ਬੈਠ ਕੇ ਚਾਹ ਪੀਂਦੇ ਸੀ ਤੇ ਗੱਲਾਂ ਕਰਦੇ ਸੀ, ਤੇ ਮੇਰੇ ਯਾਦ ਅੱਜ ਵੀ ਉਹ ਪਹਿਲੀ ਗੱਲ ਜਦੋਂ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ ਤੁਸੀਂ ਫਿਲਮਾਂ ਫਿਲਮਾਂ ਟਰਾਈ ਕਰੋ, ਕਹਿੰਦਾ ਬਾਈ ਇੱਕ ਕੀਤੀ ਸੀਗੀ ਤੇ ਉਹ ਡੱਬਿਆਂ 'ਚ ਬੰਦ ਪਈ ਆ, ਕੋਈ ਉਹਦੇ ਲਾਇਨ punjab ਕੋਈ ਇਹੋ ਜਿਹੀ ਗੱਲ ਸੀ।
ਜੀ ਹਾਂਜੀ।
ਤੇ ਸਮੇਂ ਸਮੇਂ ਦੀਆਂ ਗੱਲਾਂ ਵੀ ਅੱਜ ਉਹ ਬਹੁਤ ਵੱਡੇ ਸਟਾਰ ਆ, ਸਾਨੂੰ ਵੀ ਕੋਈ ਗਿਲਾ ਨਹੀਂ, ਅਸੀਂ ਵੀ ਕਦੇ ਹਾਂ, ਪ੍ਰਾਊਡ ਫੀਲ ਕਰਦੇ ਹਾਂ, ਕਦੇ ਕੋਸ਼ਿਸ਼ ਹੀ ਨਹੀਂ ਕੀਤੀ ਵੀ ਆਪਾਂ ਯਾਦ ਕਰਾਉਣ ਦੀ ਜਾਂ ਮਿਲਣ ਦੀ, ਵੀ ਸਾਨੂੰ ਪਤਾ ਵੀ ਹੁਣ ਉਹ ਸਟਾਰ ਆ ਤੇ ਸਟਾਰ ਨੂੰ ਦੇਖਣਾ ਹੀ ਚੰਗਾ ਲੱਗਦਾ, ਉਹਨੂੰ ਹੱਥ ਲਾਉਣਾ ਚੰਗੇ ਨਹੀਂ ਲੱਗਦੇ ਪਰ ਕੀ ਤੁਸੀਂ ਇਦਾਂ ਹੋਰਾਂ ਕੋਲੇ ਅਪਰੋਚ ਕੀਤੀ, ਜਿਹੜੇ ਨਾਮੀ ਬੰਦੇ ਅਕਸਰ ਪੰਜਾਬੀ ਪੰਜਾਬੀ ਇਦਾਂ ਹੋਕਾ ਦਿੰਦੇ ਆ, ਉਹਨਾਂ ਕੋਲੇ ਅਪਰੋਚ ਕੀਤੀ ਵੀ ਸਾਡੇ ਆ ਕਿਤਾਬਾਂ ਦਾ ਪਲੇਟਫਾਰਮ ਆ ਤੇ ਇਹਦੇ ਬਾਰੇ ਕੁਝ ਕਰੋ, ਕੁਝ ਕਰਦੇ ਆ, ਕੋਈ ਹੈ ਰਿਸਪੌਂਸ?
ਆਪਾਂ ਤਾਂ ਪ੍ਰਾਊਡ ਫੀਲ ਕਰਦੇ ਜੀ। ਹਾਂਜੀ ਭਾਜੀ, ਮਤਲਬ ਸੱਚੀ ਮੈਂ ਬਹੁਤ ਨੈਗੇਟਿਵ ਚੀਜ਼ਾਂ ਜੀਆਂ ਨਹੀਂ ਕਹਿਣਾ ਚਾਹੁੰਦੀ, ਵੀ ਮੈਂ ਜਿਵੇਂ ਨਾ ਕਨਵਰਸੇਸ਼ਨ ਨੂੰ ਪੋਜ਼ਿਟਿਵ ਰੱਖਣਾ ਚਾਹੁੰਦੀ ਆ, ਪਰ ਜਿਵੇਂ ਤੁਸੀਂ ਸਵਾਲ ਪੁੱਛ ਰਹੇ ਆ ਤਾਂ ਮੈਂ ਜੀ ਹਾਂਜੀ ਹਾਂਜੀ ਬਹੁਤ ਨੋਨ ਚਿਹਰੇ ਆ ਭਾਜੀ ਜਿਹੜੇ ਜਿਨ੍ਹਾਂ ਨੂੰ ਦੇਖ ਕੇ ਆਪਾਂ ਕਹਿੰਦੇ ਵੀ ਇਹ ਬੰਦਾ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕਰਦਾ ਆ।
ਨਹੀਂ, ਇਹ ਜ਼ਰੂਰੀ ਆ, ਇਹਦੇ ਜੋ ਸੱਚ ਆ ਉਹ ਨੈਗੇਟਿਵ ਨਹੀਂ ਹੁੰਦਾ, ਸੱਚ ਸੱਚ ਆ। ਹੂੰ
ਜਦੋਂ ਉਹਨਾਂ ਨੂੰ ਅਪਰੋਚ ਕਰੀਦੀ ਆ, ਉਹ ਕਹਿਣਗੇ, ਮੈਸੇਜ ਆਉਂਦਾ ਆ ਵੀ ਹਜ਼ਾਰ ਡਾਲਰ ਪਾ ਦਿਓ, ਫਿਰ ਤੁਹਾਡੀ ਐਡ ਕਰ ਦਾਂਗੇ।
ਹੂੰ
ਮਤਲਬ ਚਲੋ ਮੈਂ ਮੰਨਦੀ ਆ ਉਹਨਾਂ ਨੂੰ ਲੱਗਦਾ ਕਿ ਮੈਂ ਬਿਜ਼ਨਸ ਕਰ ਰਹੀ ਆ ਤੇ ਉਹ ਵੀ ਅੱਗੋਂ ਚਾਰਜ ਕਰਦੇ ਆ, ਠੀਕ ਆ, ਪਰ ਮੈਂ ਪੈਸੇ ਵੀ ਦੇਣ ਲਈ ਖੁਸ਼ ਆ ਭਾਜੀ, ਕੋਈ ਗੱਲ ਨਹੀਂ।
ਹੂੰ ਹੂੰ
ਮਤਲਬ ਜਦੋਂ ਆਪਾਂ ਨੂੰ ਹੈਗਾ ਵੀ ਵੱਧ ਲੋਕਾਂ ਤੱਕ ਪਹੁੰਚੇ, ਪਰ ਜਿਵੇਂ ਸਪੋਰਟ ਕਰਨੀ ਚਾਹੀਦੀ ਆ, ਜਿਵੇਂ ਮਤਲਬ ਕਹਿਣਾ ਚਾਹੀਦਾ ਆ, ਮਤਲਬ ਉਹ ਆਪਦੀਆਂ ਕਿਤਾਬਾਂ ਵੀ ਨਹੀਂ ਦਿੰਦੇ।
ਹੂੰ ਹੂੰ
ਤੁਸੀਂ ਸਮਝਦੇ ਹੋ, ਉਹਨਾਂ ਦੀਆਂ ਕਿਤਾਬਾਂ YouTube ਤੇ ਪਈਆਂ ਆ, ਤਾਂ ਮੈਨੂੰ ਲੱਗਦਾ ਤੁਹਾਨੂੰ ਪਤਾ ਹੈ ਕਿਹਦੀ ਗੱਲ ਕਰ ਰਹੀ ਆ।
ਹੂੰ ਤੁਹਾਨੂੰ ਹਾਂਜੀ, ਮੈਂ ਤਾਂ ਸਾਰਿਆਂ ਨੂੰ ਜਾਣਦਾ, ਚਲੋ ਆਪਾਂ ਨੂੰ ਨਾਂ ਲੈਣ ਦੀ ਲੋੜ ਨਹੀਂ, ਪਰ ਇਹਨਾਂ ਦਾ ਪਰਦਾ ਲਾਉਣਾ ਵੀ ਜ਼ਰੂਰੀ ਆ।
ਹਾਂਜੀ, ਤੇ ਪਰ ਜੀ ਤਾਂ ਮਤਲਬ ਮੈਂ ਜ- ਜਿਵੇਂ ਤੁਹਾਡੇ ਮੂੰਹੋਂ ਮੈਂ ਗੱਲ ਸੁਣੀ ਆ ਵੀ ਅਹ, ਕੀ ਕਹਿੰਦੇ ਹੁੰਦੇ ਆ ਤੁਸੀਂ ਕਿ ਦੂਰੋਂ ਦੇਖ ਲਓ ਪਰ ਉਹਨੂੰ ਜਾਣਨ ਦੀ ਕੋਸ਼ਿਸ਼ ਨਾ ਕਰੋ, ਤੁਸੀਂ ਕੁਛ ਐਵੇਂ ਦਾ ਬੋਲਦੇ ਹੁੰਦੇ ਆ।
ਹਾਂ ਹਾਂ ਜੀ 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 ਜੀ।
ਤਾਂ ਉਹ ਇਦਾਂ ਹੀ ਆ ਭਾਜੀ ਕਿ ਦੂਰੋਂ ਮੈਨੂੰ ਹੁੰਦਾ ਸੀਗਾ ਵੀ ਆਹ ਬੰਦੇ ਨੂੰ ਤਾਂ ਮਿਲਣਾ ਹੈ ਇੱਕ ਵਾਰੀ ਜ਼ਰੂਰ, ਤਾਂ ਪਰ ਉਹ ਭਾਂਡਾ ਜਿਹਾ ਫੁੱਟ ਜਾਂਦਾ ਹੈ ਤੇ ਸਵਾਦ ਨਹੀਂ ਆਉਂਦਾ।
ਸੋ ਬਿਲਕੁਲ ਇਹ ਤਾਂ ਇੱਕ ਦੁਨਿਆਵੀ ਸੱਚ ਆ। ਬਹੁਤ ਪਹਿਲਾਂ ਇੱਕ ਗੋਰੇ ਰਾਈਟਰ ਨੇ ਇਹ ਗੱਲ ਲਿਖੀ, ਉਸ ਤੋਂ ਬਾਅਦ ਸਾਡੇ ਡਾਕਟਰ ਨਰਿੰਦਰ ਸਿੰਘ ਕਪੂਰ ਹੋਰਾਂ ਦੀ ਕਿਤਾਬ 'ਚ ਵੀ ਆਉਂਦੀ ਆ ਗੱਲ।
ਜੀ
ਉਹਨਾਂ ਨੇ ਕਿਹਾ ਵੀ ਜੇ ਤੁਸੀਂ ਕਿਸੇ ਨੂੰ ਚਾਹੁੰਦੇ ਆ ਤਾਂ ਮਿਲਣ ਦੀ ਕੋਸ਼ਿਸ਼ ਨਾ ਕਰੋ, ਸਿੰਪਲ ਜੀ ਗੱਲ ਆ।
ਹਾਂਜੀ, ਐਗਜ਼ੈਕਟਲੀ, ਬਿਲਕੁਲ।
ਪਰ ਮੈਂ ਇੱਥੇ ਇਹ ਗੱਲ ਸਵਾਲ ਕੀਤਾ ਸੀ ਗਗਨ ਕੋਲੇ, ਤੇ ਮੈਂ ਇਹਨੂੰ ਵੀ ਕਿਸੇ ਟਰਬਲ 'ਚ ਨਹੀਂ ਪਾਉਣਾ ਚਾਹੁੰਦਾ ਇਹਨਾਂ ਨੂੰ। ਇਹਨਾਂ ਦਾ ਕਾਰਨ ਕੀ ਆ ਵੀ ਇਹ ਆਪਦਾ ਸਾਫ ਸੁਥਰਾ ਕੰਮ ਕਰ ਰਹੇ ਆ, ਭਾਵਨਾਵਾਂ ਵੀ ਆ ਤੇ ਨਾਲ ਨਾਲ ਤਰੱਕੀ ਦੀ ਵੀ ਹਰੇਕ ਨੂੰ ਸੋਚ ਹੁੰਦੀ ਆ। ਅੱਜ ਦੇ ਯੰਗਸਟਰ ਨੂੰ ਹੈਗੀ ਆ ਵੀ ਅਸੀਂ ਆਪਦੇ ਬਲਬੂਤੇ ਤੇ ਖੜੇ ਹੋ ਕੇ ਕੁਝ ਕਰੀਏ। ਸੋ ਮੈਂ ਸਵਾਲ ਤਾਂ ਪੁੱਛ ਰਿਹਾ ਸੀ ਵੀ ਸਾਡੇ ਨਾ ਬਹੁਤ ਸਾਰੇ ਜਿਵੇਂ ਸਫੈਦ ਪੋਸ਼, ਜਿਵੇਂ ਅਸੀਂ ਇੱਕ ਸ਼ਬਦ ਵਰਤਦੇ ਹੁੰਦੇ ਆ, ਸਫੈਦ ਪੋਸ਼ ਹੁੰਦੇ ਆ ਬਹੁਤ ਸਾਰੇ, ਤੇ ਉਹਨਾਂ ਦਾ ਤੋਰੀ ਫੁਲਕਾ ਚੱਲੀ ਜਾਂਦਾ ਉਵੇਂ ਜੀ ਕੀ ਉਹਨਾਂ ਦੀ ਸਫੈਦ ਪੋਸ਼ੀ ਨੂੰ ਦੇਖ ਕੇ, ਪਰ ਅੰਦਰ ਕੀ ਆ, ਦਿਖਾਵਾ ਕੀ ਆ, ਅੰਦਰੋਂ ਕੀ ਆ, ਇਹ ਚੀਜ਼ ਦੇ ਪਰਦੇ ਮੇਰੇ ਕੋਲ ਤਾਂ ਬਹੁਤ ਚਿਰ ਪਹਿਲਾਂ ਗਗਨ ਹੋਰਾਂ ਨੇ ਦੱਸਿਆ ਵੀ ਇਕੱਲੇ ਇਕੱਲੇ ਦਾ ਜੇ ਮੈਂ ਨਾਂ ਲਵਾਂ ਤਾਂ ਇੱਥੇ ਬਹੁਤ ਵੱਡਾ ਇੱਕ ਹੰਗਾਮਾ ਹੋਊਗਾ ਇਸ ਸ਼ੋਅ ਤੋਂ ਬਾਅਦ, ਪਰ ਆਪਾਂ ਲਾਈਕ ਵਿਊ ਸ਼ੇਅਰਾਂ ਵਾਲੇ ਬੰਦੇ ਹੈ ਨਹੀਂ, ਆਪਾਂ ਨੂੰ ਚਾਹੀਦੇ ਨਹੀਂ ਇਹ ਚੀਜ਼ਾਂ ਤੇ ਆਪਾਂ ਕੋਈ ਹੰਗਾਮੇ ਨਹੀਂ ਪਸੰਦ।
ਹਾਂਜੀ
ਪਰ ਹਾਂ, ਦਾ ਆਮ ਪਾਠਕ ਤੇ ਦਰਸ਼ਕ ਲਈ ਮੈਂ ਇੰਨਾ ਕੁ ਜ਼ਰੂਰ ਦੱਸ ਦਿਆਂ ਵੀ ਜਿਹੜੇ ਚਿਹਰੇ ਐਂ ਕਹਿੰਦੇ ਅਸੀਂ ਮਾਂ ਬੋਲੀ ਲਈ ਕੁਝ ਵੀ ਕਰ ਸਕਦੇ ਹਾਂ, ਤੇ ਮਾਂ ਬੋਲੀ ਦੀ ਇੱਕ ਨਵੀਂ ਆਈ ਵਿਧਾ ਜਿਹੜੀ ਕਿ ਲਿਪੀ ਅੰਤਰ ਨੂੰ ਤੋੜ ਕੇ ਅੱਠ ਕਰੋੜ ਪਾਕਿਸਤਾਨੀਆਂ ਨੂੰ ਵੀ ਪ੍ਰਭਾਵਿਤ ਕਰਦੀ ਆ, ਤਿੰਨ ਕਰੋੜ ਆਪਾਂ ਨੂੰ ਵੀ ਕਰਦੀ ਆ, ਸੱਤਰ ਮੁਲਕਾਂ 'ਚ ਬੈਠੇ ਹੋਰ ਪੰਜਾਬੀਆਂ ਲਈ ਵੀ ਸੌਖਾ ਕਰਦੀ ਆ, ਕੰਮਕਾਰਾਂ ਨੂੰ ਵੀ ਸੌਖਾ ਕਰਦੀ ਆ, ਉਹ ਚਾਹੇ ਪੰਜ ਡਾਲਰ ਮਹੀਨਾ ਵਿਕਦੀ ਵੀ ਆ ਮੰਨ ਲਓ, ਤਾਂ ਉਹਦੇ ਪ੍ਰਤੀ ਸਾਡਾ ਕੀ ਫਰਜ਼ ਆ ਜੇ ਅਸੀਂ ਮਾਂ ਬੋਲੀ ਦਾ ਹੋਕਾ ਦਿੰਦੇ ਤਾਂ?
ਜੀ
ਆਮ ਬੰਦੇ ਦਾ ਤਾਂ ਛੱਡੋ, ਹੋਕਾ ਦੇਣ ਵਾਲੇ ਮੈਨੂੰ ਪਤਾ ਘੱਟੋ ਘੱਟ ਮੈਂ ਦਸ ਤੋਂ ਵੀਹ ਬੰਦਿਆਂ ਨਾਲ ਸੰਪਰਕ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਸਾਰਿਆਂ ਤੋਂ ਮੈਨੂੰ ਇਹ ਨਮੋਸ਼ੀ ਝੱਲਣੀ ਪਈ ਜਦੋਂ ਉਹਨਾਂ ਨੇ ਗਗਨ ਨੂੰ ਬਿੱਲ ਭੇਜਿਆ ਜਾਂ ਪੈਸੇ ਮੰਗੇ। ਤੇ ਉਹ ਗੱਲਾਂ ਕੁਝ ਹੋਰ ਹੁੰਦੀਆਂ, ਬਾਤਾਂ ਕੁਝ ਹੋਰ ਹੁੰਦੀਆਂ, ਵੱਡੇ ਕੁਝ ਹੋਰ ਜਾਂਦੇ ਆ, ਸਾਡੇ ਵਰਗੇ ਫੇਰ ਉਹ ਰਹਿ ਜਾਂਦੇ ਆ ਐਂ ਗੱਲਾਂ ਕਰਨ ਜੋਗੇ ਵੀ ਆਉਂਦੇ ਚੱਲ ਕੋਈ ਨਹੀਂ ਜੀ, ਆਪਾਂ ਨਾ ਪਬਲਿਕਲੀ ਕਰਕੇ ਇਹਨੂੰ ਉਹ ਕਰੀਏ, ਭੰਡੀ ਕਰੀਏ।
<laughs> ਹਾਂਜੀ।
ਪਰ ਮੈਂ ਉਹਨਾਂ ਹੋਰ ਲੋਕਾਂ ਨੂੰ ਕਹਿਣਾ ਜਿਹੜੇ ਹੁਣ ਸੁਣ ਰਹੇ ਆ, ਇਹ ਵੀਹ ਤੀਹ ਬੰਦਿਆਂ ਨੇ ਤਾਂ ਚਲੋ ਆਪਦਾ ਦਿਖਾਤਾ ਵੀ ਹਾਂ ਅਸੀਂ ਕਿੰਨੇ ਕੁ ਮਾਂ ਬੋਲੀ ਦੇ ਸੇਵਕ ਹਾਂ, ਹੋਰ ਨਹੀਂ ਤਾਂ ਸਾਡੀ ਨਜ਼ਰ 'ਚ ਤਾਂ ਗਏ ਨਾ।
ਜੀ। ਹਾਂਜੀ, ਆਪਾਂ ਨੂੰ ਤਾਂ ਮਤਲਬ ਕੁਝ ਗਰੁੱਪ ਆਫ ਲੋਕਾਂ ਨੂੰ ਤਾਂ ਪਤਾ ਹੀ ਆ ਵੀ।
ਹਾਂ, ਪਤਾ ਲੱਗ ਗਿਆ ਨਾ ਵੀ ਭਾਈ ਉਹ ਕਿੰਨੀ ਕੁ ਸੋਚਦੇ ਤੇ ਕਿੱਡੇ ਕੁ ਵੱਡੇ ਬੰਦੇ ਆ ਜਿੰਨੇ ਕੁ ਦਿਖਾਉਂਦੇ ਆ।
ਹਾਂਜੀ ਜੀ। ਜੀ।
ਪਰ ਇਹ ਲੋਕਾਂ ਤੋਂ ਨਾ ਪਰਦੇ ਲੈਣ। ਹੋਰ ਬੰਦਾ ਵੀ ਜੇ ਤੁਸੀਂ ਇਹਦੇ ਚੰਗੇ ਕਾਰਜ ਕਰਨੇ ਚਾਹੁੰਦੇ ਹੋ, ਤੁਸੀਂ ਪੈਸੇ ਲੈ ਲਓ, ਕੋਈ ਚੱਕਰ ਨਹੀਂ, ਪਰ ਉਹਨੂੰ ਪ੍ਰੋਪਰ ਐਡਵਰਟਾਈਜ਼ ਤਾਂ ਕਰੋ, ਲੋਕਾਂ ਤੱਕ ਪੁੱਜਦਾ ਤਾਂ ਕਰੋ।
ਜੀ। ਜੀ।
ਮੈਨੂੰ ਬੜੀ ਦੁੱਖ ਹੁੰਦਾ ਜਦੋਂ ਕਈ ਵਾਰੀ ਅਸੀਂ ਇਹ ਸਮੀਖਿਆ ਕਰਦੇ ਹਾਂ ਨਾ, ਆਹ ਤਾਂ ਇੱਕ ਛੋਟਾ ਜਿਹਾ ਚੈਨਲ ਆ, ਅਸੀਂ ਇਸ ਚੈਨਲ ਜ਼ਰੀਏ ਤਾਂ ਜਦੋਂ ਇੰਟਰਵਿਊ ਕਰੀ ਤੁਹਾਨੂੰ ਕੁਝ ਕੁ ਬੰਦਿਆਂ ਨੇ ਸਬਸਕ੍ਰਾਈਬ ਕਰ ਲਿਆ, ਪਰ ਵੱਡੇ ਵੱਡੇ ਚੈਨਲਾਂ ਤੇ ਵੀ ਇੰਟਰਵਿਊ ਹੋਈ, ਹੋਰ ਚੀਜ਼ਾਂ ਹੋਈਆਂ ਤੇ ਕਿਸੇ ਨੇ ਨਹੀਂ ਕੀਤਾ। ਕੀ ਕਾਰਨ ਉਹਦਾ?
ਹਾਂਜੀ।
ਕਾਰਨ ਤਾਂ ਉਹਦਾ ਨੀਅਤ ਨੀਤੀ ਨਹੀਂ ਸੀਗੀ, ਠੀਕ ਆਹੀ ਹੈ ਨਾ ਕਾਰਨ, ਹੋਰ ਤਾਂ ਕੋਈ ਕਾਰਨ ਨਹੀਂ ਸੀ।
ਜੀ। ਜੀ। ਹਾਂਜੀ ਹਾਂਜੀ।
ਪਰ ਚਲੋ ਆਪਾਂ ਤਾਂ ਤਾਨੇ ਵੀ ਨਹੀਂ ਮਾਰ ਸਕਦੇ ਹਾਂ, ਆਪਣੇ ਪੱਲੇ ਤਾਂ ਇਹੀ ਹਥਿਆਰ ਆ ਸਾਡੇ ਕੋਲ ਤਾਂ, ਜ਼ਬਾਨ ਦੇ ਤੀਰ।
ਹਾਂਜੀ। ਜੀ।
ਪਰ ਅਸੀਂ ਮਾਫੀ ਚਾਹੁੰਦੇ ਹਾਂ, ਕਿਸੇ ਨੂੰ ਅਸੀਂ ਛੋਟਾ ਨਹੀਂ ਦਿਖਾਉਣਾ, ਕਿਸੇ ਨੂੰ ਸਾਡਾ ਮਤਲਬ ਨਹੀਂ। ਮਕਸਦ ਤਾਂ ਇਹ ਆ, ਮਾਂ ਬੋਲੀ ਦਾ ਜੇ ਪਸਾਰਾ ਚਾਹੁੰਦੇ ਹਾਂ ਤਾਂ ਸਾਨੂੰ ਰਲ ਮਿਲ ਕੇ ਹੀ ਕਰਨਾ ਪਊਗਾ। ਹੋਰ ਗਗਨ, ਕੋਈ ਯਾਦ ਕੋਈ ਚੀਜ਼ ਸਾਂਝੀ ਕਰਨੀ ਚਾਹੋ ਵਿਰਾਸਤ ਦੇ ਮਾਮਲੇ 'ਚ, ਕੋਈ ਆਉਣ ਵਾਲੀ ਪਲਾਨਿੰਗ?
ਹਾਂਜੀ, ਮਤਲਬ ਮੈਂ ਬੇਸਿਕਲੀ ਲੋਕਾਂ ਨਾਲ ਇਹ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜੇ ਤੁਹਾਨੂੰ ਭਾਜੀ ਦੀਆਂ ਜਾਂ ਮੇਰੀਆਂ ਗੱਲਾਂ ਤਿੱਖੀਆਂ ਲੱਗੀਆਂ ਜਾਂ ਮਤਲਬ ਅਸੀਂ ਕੁਛ ਵੀ ਬਾਹਲਾ ਸਟ੍ਰੇਟ ਫਾਰਵਰਡ ਕਿਹਾ, ਉਹਦੇ ਲਈ ਸੌਰੀ। ਪਰ ਮੈਂ ਅਕਸਰ ਭਾਜੀ ਨੇ ਮੈਨੂੰ ਹਮੇਸ਼ਾ ਸਹੀ ਗਾਈਡ ਕੀਤਾ, ਤਾਂ ਮੈਂ ਜਦੋਂ ਕਦੇ ਉਦਾਸ ਹੁੰਦੀ ਹਾਂ ਤਾਂ ਫੋਨ ਕਰਦੀ ਹਾਂ, ਭਾਜੀ ਇੱਦਾਂ, ਤਾਂ ਉਹ ਕਹਿੰਦੇ ਵੀ ਮਤਲਬ ਆਪਾਂ ਲੋਕਾਂ ਨੂੰ ਦੱਸੀਏ ਹਨਾ, ਮਤਲਬ ਅਸੀਂ ਲੋਕਾਂ ਨੂੰ ਸਿਰਫ ਦੱਸਣਾ ਚਾਹੁੰਦੇ ਹਾਂ, ਆਪਾਂ ਮਤਲਬ ਕਿਸੇ ਨੂੰ ਬੁਰਾ ਨਹੀਂ ਕਹਿ ਰਹੇ ਹਾਂ ਕੁਛ, ਕਿ ਉਹ ਮੈਨੂੰ ਸਿਰਫ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਇੱਦਾਂ ਹੁੰਦਾ ਆ, it's okay, ਤੇ ਉਹ ਆਪਦੇ ਚੈਨਲ ਦੇ ਥਰੂ ਲੋਕਾਂ ਤੱਕ ਗੱਲ ਪਹੁੰਚਾ ਰਹੇ ਆ। ਤੇ I hope ਕਿ ਤੁਸੀਂ ਸਮਝ ਰਹੇ ਹੋਵੋਗੇ ਕਿ ਅਸੀਂ ਕੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਹਾਂਜੀ, ਕਿਤਾਬਾਂ ਸੁਣਨੀਆਂ ਤੁਹਾਨੂੰ ਹੋਰ ਵੀ ਆਪਾਂ ਸੌਖੀਆਂ ਕਰਤੀਆਂ ਆ। ਤੁਸੀਂ ਜਦੋਂ ਚਾਹੋ ਅਨਲਿਮਿਟਿਡ ਕਿਤਾਬਾਂ ਫੋਰ ਨਾਈਨਟੀ ਨਾਈਨ ਆਸਟ੍ਰੇਲੀਅਨ ਡਾਲਰ 'ਚ ਆਸਟ੍ਰੇਲੀਆ ਦੇ ਵਿੱਚ ਤੁਸੀਂ ਜਿੰਨੀਆਂ ਮਰਜ਼ੀ ਕਿਤਾਬਾਂ ਸੁਣ ਸਕਦੇ ਹੋ। ਤੇ ਜੇ ਤੁਹਾਡੇ ਕੋਈ ਸੁਝਾਅ ਆ, ਤੁਸੀਂ ਮੈਸੇਜ ਉਹ ਵੀ ਜ਼ਰੂਰ ਕਰ ਸਕਦੇ ਹੋ ਸਾਨੂੰ।
ਚਾਰ ਸੌ ਨੜਿੰਨਵੇਂ ਮਹੀਨਾ, ਇੱਕ ਮਹੀਨਾ ਬਹੁਤ ਵੱਡਾ ਹੁੰਦਾ।
ਜੀ।
ਜੇ ਤੁਸੀਂ ਕਿਤਾਬਾਂ ਸੁਣਨ ਲੱਗੇ ਤਾਂ ਕੋਈ ਚਾਰ ਘੰਟਿਆਂ ਦੀ ਕਿਤਾਬ ਆ, ਕੋਈ ਛੇ ਦੀ ਆ, ਕੋਈ ਅੱਠ ਦੀ ਆ, ਤਾਂ ਤਕਰੀਬਨ ਜਦੋਂ ਪਤਾ ਵੀ ਆਪਣੇ ਚਾਰ ਪੈਸੇ ਲੱਗੇ ਆ ਤਾਂ ਬੰਦਾ ਰੋਜ਼ ਹੀ ਭੜਕਾ ਆਉਂਦਾ ਇੱਕ ਅੱਧੀ ਕਿਤਾਬ,
ਹਾਂਜੀ। ਜੀ। ਹਾਂ, ਹਾਂਜੀ ਹਾਂਜੀ, ਫਿਰ ਸਵਾਦ ਵੀ ਆਉਣ ਲੱਗ ਜਾਂਦਾ ਭਾਜੀ।
ਸਵਾਦ ਆਉਣ ਲੱਗ ਜਾਂਦਾ। ਹਾਂਜੀ ਹਾਂਜੀ।
ਹਾਂਜੀ।
ਸੋ ਅਸੀਂ ਅੱਜ ਦੀ ਇਸ ਗੱਲਬਾਤ ਦੇ ਵਿੱਚ ਤੁਹਾਡੇ ਅੱਗੇ ਫੇਰ ਮੋੜ ਮੋੜ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਇੱਕ ਵਾਰ ਜ਼ਰੂਰ ਟਰਾਈ ਕਰੋ। ਸਾਲ ਦੇ ਸੱਠ ਕੁ ਡਾਲਰ ਜੇ ਤੁਹਾਡੇ ਲੱਗੇ ਆ ਤਾਂ ਜੇ ਤੁਸੀਂ ਦਸ ਵੀਹ ਕਿਤਾਬਾਂ ਵੀ ਸਾਲ 'ਚ ਸੁਣ ਲਈਆਂ ਤਾਂ ਤੁਸੀਂ ਆਪਣੇ ਆਪ ਨੂੰ ਜ਼ਰੂਰ ਮਹਿਸੂਸ ਕਰੋਗੇ ਅਗਲੇ ਲੈਵਲ 'ਚ ਗਿਆ। ਤੇ ਹੁਣ ਤਾਂ ਮੈਂ ਦੇਖਿਆ ਵੀ ਸ਼ੁਰੂਆਤ ਦੇ ਵਿੱਚ ਠੀਕ ਸੀ ਵੀ ਕਿਤਾਬਾਂ ਥੋੜ੍ਹੀਆਂ ਸੀ, ਹੁਣ ਤਾਂ ਕਿਤਾਬਾਂ ਤੁਹਾਡੀ ਚੁਆਇਸ ਵੀ ਬਹੁਤ ਹੋ ਗਈ। ਹੁਣ ਤੁਹਾਡੇ ਕੋਲੇ ਹਜ਼ਾਰ ਕਿਤਾਬ ਚੋਂ ਚੁਣਨਾ ਤਾਂ ਤੁਸੀਂ ਤੁਹਾਡੇ ਕੋਲੇ ਕਾਫੀ ਚੁਆਇਸ ਹੋ ਗਈ।
ਜੀ, ਹਾਂਜੀ। ਜੀ।
ਬਾਕੀ ਤੁਸੀਂ ਜਿੰਨੇ ਵੀ ਦਰਸ਼ਕ ਸੁਣ ਰਹੇ ਆ ਉਹਨਾਂ ਚੋਂ ਜੇਕਰ ਕਿਸੇ ਵੀ ਚੰਗੇ ਰਾਈਟਰ ਨੂੰ ਜਾਣਦੇ ਹੋ, ਉਸ ਰਾਈਟਰ ਨੂੰ ਖੁਦ ਸੰਪਰਕ ਕਰਿਆ ਕਰੋ ਵੀ ਅਸੀਂ ਤੁਹਾਡੀ ਆਡੀਓ ਬੁੱਕ ਸੁਣਨੀ ਚਾਹੁੰਦੇ ਆ ਤੇ ਤੁਸੀਂ ਰਾਈਟ ਦਿਓ, ਤਾਂ ਹੋ ਸਕਦਾ ਰਾਈਟਰ ਕੋਲੇ ਫੀਡਬੈਕ ਜਾਵੇ, ਤੇ ਉਹ ਰਾਜੀ ਹੋ ਜਾਣ ਇਸ ਚੀਜ਼ ਦੇ ਉੱਤੇ।
ਹਾਂਜੀ। ਜੀ। ਜੀ, ਬਿਲਕੁਲ ਜੀ।
ਸੋ ਇਹ ਵੀ ਇੱਕ ਤਰੀਕਾ ਹੈਗਾ ਤੁਹਾਡਾ ਅਸਿੱਧੇ ਰੂਪ 'ਚ ਮਦਦ ਕਰਨ ਦਾ।
ਜੀ।
ਸੋ ਆਓ ਰਲ ਮਿਲ ਕੇ ਮਾਂ ਬੋਲੀ ਲਈ ਆਪਾਂ ਸਾਰੇ ਹੰਭਲਾ ਮਾਰੀਏ। ਇਹਨੂੰ ਇਸ ਗੱਲ ਨੂੰ ਭੁੱਲ ਜਾਈਏ ਵੀ ਗਗਨ ਦਾ ਬਿਜ਼ਨਸ ਆ, ਬਿਜ਼ਨਸ ਨਹੀਂ, ਬਿਜ਼ਨਸ ਤਾਂ ਜੇ ਕਰ ਕੋਈ ਵੀ ਬੰਦਾ ਆਸਟ੍ਰੇਲੀਆ 'ਚ ਜੌਬ ਕਰ ਲੇ ਨਾ, ਇੰਨੇ ਕੁ ਪੈਸੇ ਤਾਂ ਬਣਾਈ ਲਿਆ ਕਰਨਗੇ।
ਹਾਂਜੀ।
ਪਰ ਇਹ ਬਿਜ਼ਨਸ ਦੇ ਨਾਲ ਨਾਲ ਪੈਸ਼ਨ ਵੀ ਆ। ਹਰੇਕ ਬੰਦਾ ਇਹ ਜੇ ਬਿਜ਼ਨਸ ਨੂੰ ਹੱਥ ਨਹੀਂ ਪਾਉਂਦਾ, ਜੇ ਕਿਸੇ ਨੇ ਹੱਥ ਪਾਇਆ ਤੇ ਅਸੀਂ ਆਓ ਸਾਥ ਦਈਏ। ਸੋ ਗਗਨ, ਬਹੁਤ ਚੰਗਾ ਲੱਗਿਆ ਤੁਸੀਂ ਸਟੂਡੀਓ ਆਏ, ਵਧੀਆ ਗੱਲਬਾਤ ਹੋਈ।
ਜੀ ਭਾਜੀ।
ਜੇ ਕੋਈ ਕੋਈ ਪੁੱਛਣੋਂ ਰਹਿ ਗਿਆ ਜਾਂ ਕਿਸੇ ਵੇਲੇ ਫਿਰ ਕਿਤੇ ਦਿਨ ਆਨਲਾਈਨ ਗੱਲਬਾਤ ਕਰ ਲਾਂਗੇ ਤੇ ਫਿਰ ਲਈਏ ਇਜਾਜ਼ਤ ਆਪਾਂ।
ਜੀ ਬਿਲਕੁਲ। ਹਾਂਜੀ ਭਾਜੀ, ਬਿਲਕੁਲ ਜੀ।
ਹਾਂ, ਚਲੋ ਜੀ, ਦਿਓ ਇਜਾਜ਼ਤ, ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।